ਚਿੱਟੇ ਕੱਪੜੇ ਪਾ ਕੇ ਭਿੱਜੀ ਹੋਈ ਗਜ਼ਾਲਾ ਆਪਣੇ ਆਸ਼ਿਕ ਦੇ ਗਲ ਲੱਗ ਕੇ ਖੜ੍ਹੀ ਸੀ। ਮੈਂ ਆਪਣੇ ਦਿਲ ਵਿੱਚ ਮੱਚਦੀ ਅੱਗ ਨੂੰ ਮਹਿਸੂਸ ਕਰ ਰਿਹਾ ਸੀ। ਉਸ ਦਾ ਆਸ਼ਿਕ ਕਦੇ ਉਸ ਦੀ ਗਰਦਨ ਤੇ ਆਪਣੇ ਪਿਆਰ ਦੀ ਨਿਸ਼ਾਨੀ ਪਾਉਂਦਾ ਅਤੇ ਕਦੇ ਉਸ ਦੇ ਜਿਸਮ ਤੇ। ਜਿਵੇਂ ਹੀ ਉਹ ਗਜ਼ਾਲਾ ਦੀ ਸ਼ਰਟ ਦੇ ਬਟਨ ਖੋਲ੍ਹਣ ਲੱਗਿਆ ਤਾਂ ਮੈਂ ਆਪਣੀਆਂ ਅੱਖਾਂ ਬੰਦ ਕਰ ਲਈਆਂ। ਇਹ ਗੱਲ ਮੈਨੂੰ ਹਰਗਿਜ਼ ਵੀ ਬਰਦਾਸ਼ਤ ਹੋਣ ਵਾਲੀ ਨਹੀਂ ਸੀ ਕਿ ਮੇਰੀ ਮੁਹੱਬਤ ਮੇਰੇ ਸਾਹਮਣੇ ਕਿਸੇ ਹੋਰ ਦੀ ਹੋ ਜਾਵੇ। ਕੁਝ ਸਮਾਂ ਬੀਤਿਆ ਤਾਂ ਮੈਂ ਆਪਣੀਆਂ ਅੱਖਾਂ ਖੋਲ੍ਹ ਕੇ ਦੇਖਿਆ ਅਤੇ ਸਾਹਮਣੇ ਦੇ ਨਜ਼ਾਰੇ ਨੇ ਮੇਰਾ ਲੂੰ ਕੰਡਾ ਖੜ੍ਹਾ ਕਰ ਦਿੱਤਾ, ਕਿਉਂਕਿ ਮੇਰੇ ਸਾਹਮਣੇ ਹੀ ਗਜ਼ਾਲਾ ਅਤੇ ਉਸ ਦਾ ਆਸ਼ਿਕ ਇੱਕ ਦੂਜੇ ਨਾਲ ਬਾਹਰਲੀ ਦੁਨੀਆ ਨੂੰ ਭੁੱਲ ਕੇ ਇੱਕ ਦੂਜੇ ਵਿੱਚ ਖੋ ਗਏ। ਮੇਰਾ ਨਾਮ ਫਜ਼ਲ ਹੈ। ਮੈਂ ਮੁੰਬਈ ਸ਼ਹਿਰ ਦਾ ਰਹਿਣ ਵਾਲਾ ਹਾਂ। ਮੁੰਬਈ ਦੀ ਇੱਕ ਅਲੱਗ ਹੀ ਰੌਣਕ ਹੈ, ਪਰ ਮੇਰੀ ਰੌਣਕ ਤਾਂ ਮੇਰੀ ਮਾਸੀ ਦੇ ਘਰ ਸੀ, ਕਿਉਂਕਿ ਉਹ ਉੱਥੇ ਹੀ ਰਹਿੰਦੀ ਸੀ ਜਿਹਦੇ ਲਈ ਮੇਰਾ ਦਿਲ ਧੜਕਦਾ ਸੀ। ਗਜ਼ਾਲਾ ਮੇਰੀ ਮਾਸੀ ਦੀ ਦਰਾਣੀ ਦੀ ਬੇਟੀ ਸੀ। ਮੇਰੀ ਮਾਸੀ ਦੇ ਦਿਓਰ ਅਤੇ ਦਰਾਣੀ ਇੱਕ ਐਕਸੀਡੈਂਟ ਵਿੱਚ ਮੌਕੇ ਤੇ ਹੀ ਦਮ ਤੋੜ ਗਏ ਸੀ। ਉਸ ਦਿਨ ਤੋਂ ਮੇਰੀ ਮਾਸੀ ਨੇ ਹੀ ਗਜ਼ਾਲਾ ਨੂੰ ਪਾਲ ਪੋਸ ਕੇ ਵੱਡਾ ਕੀਤਾ ਸੀ। ਘਰ ਵੜਦੇ ਹੀ ਮੇਰੀਆਂ ਅੱਖਾਂ ਨੇ ਗਜ਼ਾਲਾ ਨੂੰ ਲੱਭਣਾ ਸ਼ੁਰੂ ਕਰ ਦਿੱਤਾ। ਇੱਕ ਉਹੀ ਤਾਂ ਸੀ ਜਿਹਦੇ ਲਈ ਮੈਂ ਇਸ ਘਰ ਵਿੱਚ ਆਉਂਦਾ ਸੀ। ਮੈਂ ਸਾਰਾ ਘਰ ਦੇਖ ਲਿਆ ਸੀ, ਉਹ ਮੈਨੂੰ ਕਿਤੇ ਵੀ ਨਜ਼ਰ ਨਾ ਆਈ ਤਾਂ ਮੇਰਾ ਦਿਲ ਬੇਕਰਾਰ ਹੋਣ ਲੱਗਿਆ। ਮੈਂ ਆਪਣੀ ਮਾਸੀ ਤੋਂ ਗਜ਼ਾਲਾ ਬਾਰੇ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਕਿ ਉਹ ਛੱਤ ਤੇ ਪੜ੍ਹ ਰਹੀ ਹੈ। ਫੇਰ ਕੀ, ਮੈਂ ਆਪਣੀ ਮਾਸੀ ਤੋਂ ਨਜ਼ਰਾਂ ਬਚਾਉਂਦੇ ਹੀ ਮੈਂ ਪੌੜੀਆਂ ਚੜ੍ਹ ਕੇ ਗਜ਼ਾਲਾ ਕੋਲ ਛੱਤ ਤੇ ਪਹੁੰਚ ਗਿਆ। ਛੱਤ ਤੇ ਰੱਖੀ ਹੋਈ ਮੰਜੀ ਤੇ ਉਹ ਬੇਖਬਰ ਪਈ ਸੀ। ਉਸ ਦੇ ਵਾਲ ਖਿੰਡੇ ਹੋਏ ਸਨ। ਜਿਵੇਂ ਹੀ ਮੇਰੀ ਉਸ ਤੇ ਨਜ਼ਰ ਪਈ ਤਾਂ ਮੇਰੇ ਜਜ਼ਬਾਤ ਬੇਕਾਬੂ ਹੋਣ ਲੱਗੇ। ਗਜ਼ਾਲਾ ਨਾਲ ਮੇਰੀ ਮੁਹੱਬਤ ਇਜ਼ਹਾਰ ਤੱਕ ਪਹੁੰਚ ਗਈ ਸੀ। ਉਸ ਨੂੰ ਪਾਉਣਾ ਮੇਰੀ ਸਭ ਤੋਂ ਵੱਡੀ ਖਵਾਹਿਸ਼ ਸੀ। ਮੈਂ ਹੌਲੀ ਜਿਹੀ ਅੱਗੇ ਵਧਿਆ ਤਾਂ ਗਜ਼ਾਲਾ ਉੱਠ ਕੇ ਬੈਠ ਗਈ। ਉਹ ਮੇਰੇ ਵੱਲ ਦੇਖ ਕੇ ਮੁਸਕਰਾਈ ਅਤੇ ਕਹਿਣ ਲੱਗੀ, "ਫਜ਼ਲ, ਚੰਗਾ ਹੋਇਆ ਤੂੰ ਆ ਗਿਆ। ਮੈਂ ਤਾਂ ਤੇਰਾ ਹੀ ਇੰਤਜ਼ਾਰ ਕਰ ਰਹੀ ਸੀ।" ਉਸ ਦੀ ਇਹ ਗੱਲ ਸੁਣ ਕੇ ਮੈਂ ਹੈਰਾਨ ਹੋਇਆ ਕਿ ਭਲਾ ਗਜ਼ਾਲਾ ਮੇਰਾ ਇੰਤਜ਼ਾਰ ਕਿਉਂ ਕਰ ਰਹੀ ਸੀ? ਉਸ ਨੂੰ ਤਾਂ ਮੈਂ ਬਿਲਕੁਲ ਵੀ ਪਸੰਦ ਨਹੀਂ ਸੀ, ਤਾਂ ਫਿਰ ਅੱਜ ਉਹ ਮੇਰੇ ਇੰਤਜ਼ਾਰ ਵਿੱਚ ਕਿਵੇਂ ਬੈਠੀ ਸੀ? ਮੇਰਾ ਦਿਲ ਤੇਜ਼ੀ ਨਾਲ ਧੜਕਣ ਲੱਗਿਆ ਸੀ ਅਤੇ ਮੈਨੂੰ ਖੁਦ ਬਖੁਦ ਖਿਆਲ ਆਉਣ ਲੱਗੇ ਕਿ ਹੋ ਸਕਦਾ ਹੈ ਉਹ ਵੀ ਮੇਰੀ ਤਰ੍ਹਾਂ ਮੈਨੂੰ ਪਿਆਰ ਕਰਨ ਲੱਗੀ ਹੋਵੇ। ਇਹ ਸੋਚ ਕੇ ਹੀ ਮੇਰੇ ਦਿਲ ਵਿੱਚ ਖੁਸ਼ੀ ਦੇ ਲੱਡੂ ਫੁੱਟਣ ਲੱਗੇ ਸੀ। ਮੈਂ ਉਸ ਦੇ ਕੋਲ ਮੰਜੇ ਤੇ ਹੀ ਬੈਠ ਗਿਆ ਤਾਂ ਉਸ ਨੇ ਮੇਰਾ ਹੱਥ ਫੜ ਲਿਆ। ਉਸ ਦੇ ਗਰਮ ਹੱਥਾਂ ਨੂੰ ਹੱਥ ਲਾਉਂਦੇ ਹੀ ਮੇਰੇ ਪਸੀਨੇ ਛੁੱਟਣ ਲੱਗੇ ਸੀ। ਮੇਰੀਆਂ ਅੱਖਾਂ ਉਸ ਉੱਤੇ ਜਾ ਟਿਕੀਆਂ ਸੀ। ਉਸ ਦੀ ਖੂਬਸੂਰਤੀ ਮੇਰਾ ਇਮਤਿਹਾਨ ਲੈ ਰਹੀ ਸੀ। ਦੁੱਧ ਵਰਗੀ ਸਫੇਦ ਰੰਗਤ ਅਤੇ ਗੁਲਾਬ ਵਰਗੇ ਗੁਲਾਬੀ ਬੁੱਲ੍ਹ ਅਤੇ ਕਾਲੇ-ਕਾਲੇ ਵਾਲ। ਉਸ ਨੇ ਲਾਲ ਰੰਗ ਦਾ ਕੁੜਤਾ ਪਾਇਆ ਹੋਇਆ ਸੀ। ਉਸ ਨੂੰ ਹਜੇ ਵੀ ਆਪਣੇ ਦੁਪੱਟੇ ਦਾ ਹੋਸ਼ ਨਹੀਂ ਸੀ। ਮੇਰੀ ਨਜ਼ਰ ਜਿਵੇਂ ਹੀ ਉਸ ਤੋਂ ਹਟੀ, ਉਸ ਨੇ ਮੇਰੀਆਂ ਨਜ਼ਰਾਂ ਨੂੰ ਮਹਿਸੂਸ ਕਰ ਲਿਆ ਅਤੇ ਜਲਦੀ ਆਪਣਾ ਦੁਪੱਟਾ ਚੱਕ ਕੇ ਆਪਣੇ ਗਲ ਵਿੱਚ ਪਾ ਲਿਆ। ਮੈਂ ਵੀ ਆਪਣੀਆਂ ਨਜ਼ਰਾਂ ਚੁਰਾ ਲਈਆਂ। ਗਜ਼ਾਲਾ ਦਾ ਹੁਸਨ ਮੱਚਦੀ ਹੋਈ ਅੱਗ ਤੋਂ ਘੱਟ ਨਹੀਂ ਸੀ, ਜੋ ਮੇਰੇ ਵਰਗੇ ਕਿਸੇ ਵੀ ਮਰਦ ਨੂੰ ਮਚਾ ਕੇ ਰਾਖ ਕਰ ਸਕਦਾ ਸੀ। ਉਹ ਕਹਿਣ ਲੱਗੀ, ਮੈਨੂੰ ਮੇਰੀ ਸਹੇਲੀ ਦੇ ਕੋਲ ਜਾਣਾ ਹੈ, ਪਰ ਮੰਮੀ ਆ ਕੇ ਇਜਾਜ਼ਤ ਹੀ ਨਹੀਂ ਦੇ ਰਹੀ। ਤੂੰ ਤਾਂ ਜਾਣਦਾ ਹੀ ਹੈ ਨਾ ਕਿ ਤੇਰੇ ਨਾਲ ਮੰਮੀ ਮੈਨੂੰ ਬਿਨਾਂ ਝਿਜਕ ਦੇ ਕਿਤੇ ਵੀ ਭੇਜ ਦਿੰਦੀ ਆ। ਤੂੰ ਮੈਨੂੰ ਲੈ ਕੇ ਜਾਵੇਂਗਾ ਨਾ, ਤਾਂ ਮੰਮੀ ਮਨ੍ਹਾ ਨਹੀਂ ਕਰੇਗੀ। ਦੇਖ ਪਲੀਜ਼, ਮੇਰਾ ਜਾਣਾ ਬਹੁਤ ਜ਼ਰੂਰੀ ਹੈ। ਗਜ਼ਲ ਦੀ ਗੱਲ ਸੁਣ ਕੇ ਮੈਂ ਹਲਕਾ ਜਿਹਾ ਮੁਸਕਰਾਇਆ। ਉਸ ਨੇ ਮੇਰੇ ਨਾਲ ਆਪਣੀ ਸਹੇਲੀ ਦੇ ਘਰ ਜਾਣਾ ਸੀ। ਹੁਣ ਉਹ ਮਿੰਨਤਾਂ ਕਰਨ ਲੱਗੀ ਸੀ। ਦਰਅਸਲ ਮੇਰੀ ਮਾਸੀ ਸਖਤ ਮਿਜ਼ਾਜ ਦੀ ਔਰਤ ਸੀ। ਉਹ ਆਪਣੀ ਜਵਾਨ ਬੇਟੀ ਨੂੰ ਇਸ ਤਰ੍ਹਾਂ ਆਪਣੀ ਕਿਸੇ ਵੀ ਦੋਸਤ ਦੇ ਘਰ ਜਾਣ ਦੀ ਇਜਾਜ਼ਤ ਨਹੀਂ ਦਿੰਦੀ ਸੀ। ਮੈਂ ਕਿਹਾ, ਅੱਛਾ ਠੀਕ ਹੈ, ਤੂੰ ਤਿਆਰ ਹੋ ਜਾ, ਮੈਂ ਮਾਸੀ ਤੋਂ ਇਜਾਜ਼ਤ ਲੈ ਕੇ ਆਉਂਦਾ ਹਾਂ। ਮੈਂ ਹਾਂ ਵਿੱਚ ਸਿਰ ਹਿਲਾਇਆ। ਮਾਸੀ ਮੈਨੂੰ ਬਹੁਤ ਪਿਆਰ ਕਰਦੀ ਸੀ, ਮੇਰੇ ਤੇ ਬਹੁਤ ਭਰੋਸਾ ਕਰਦੀ ਸੀ। ਇਸ ਲਈ ਗਜ਼ਾਲਾ ਨੂੰ ਜਾਂ ਫਿਰ ਉਹਨਾਂ ਦੀਆਂ ਬੇਟੀਆਂ ਨੂੰ ਕਿਤੇ ਵੀ ਜਾਣਾ ਹੁੰਦਾ ਤਾਂ ਮਾਸੀ ਬੇਝਿਜਕ ਉਹਨਾਂ ਨੂੰ ਮੇਰੇ ਨਾਲ ਭੇਜ ਦਿੰਦੀ ਸੀ। ਇਸ ਲਈ ਗਜ਼ਾਲਾ ਖੁਸ਼ੀ ਨਾਲ ਮੁਸਕਰਾਉਂਦੀ ਹੋਈ ਤਿਆਰ ਹੋ ਗਈ ਅਤੇ ਆਪਣੇ ਕਮਰੇ ਵੱਲ ਭੱਜੀ। ਮੈਂ ਵੀ ਥੱਲੇ ਆ ਕੇ ਮਾਸੀ ਨਾਲ ਗੱਲਾਂ ਕਰਨ ਲੱਗਿਆ ਤਾਂ ਉਹ ਕਹਿਣ ਲੱਗੇ, ਫਜ਼ਲ, ਜੇ ਤੂੰ ਉਸ ਨੂੰ ਆਪਣੇ ਨਾਲ ਲੈ ਕੇ ਜਾ ਰਿਹਾ ਤਾਂ ਆਪਣੇ ਨਾਲ ਹੀ ਲੈ ਕੇ ਆਉਣਾ। ਤੈਨੂੰ ਤਾਂ ਪਤਾ ਹੀ ਹੈ ਨਾ ਅੱਜ ਕੱਲ੍ਹ ਦਾ ਜ਼ਮਾਨਾ, ਹਾਲਾਤ ਠੀਕ ਨਹੀਂ ਹਨ। ਜਵਾਨ ਲੜਕੀਆਂ ਨੂੰ ਇਸ ਤਰ੍ਹਾਂ ਬਾਹਰ ਭੇਜਦੇ ਹੋਏ ਮੈਨੂੰ ਡਰ ਲੱਗਦਾ ਹੈ। ਮੈਂ ਮਾਸੀ ਨੂੰ ਤਸੱਲੀ ਦਿੱਤੀ ਅਤੇ ਗਜ਼ਾਲਾ ਦਾ ਇੰਤਜ਼ਾਰ ਕਰਨ ਲੱਗਿਆ। ਕੁਝ ਸਮੇਂ ਬਾਅਦ ਜਦੋਂ ਉਹ ਕਮਰੇ ਤੋਂ ਬਾਹਰ ਨਿਕਲੀ ਤਾਂ ਮੈਂ ਉਸ ਨੂੰ ਦੇਖ ਕੇ ਹੈਰਾਨ ਰਹਿ ਗਿਆ। ਉਸ ਨੇ ਕਾਲੇ ਰੰਗ ਦਾ ਬਹੁਤ ਹੀ ਸੋਹਣਾ ਕਮੀਜ਼ ਅਤੇ ਪਜਾਮਾ ਪਾ ਰੱਖਿਆ ਸੀ। ਦੁਪੱਟਾ ਗਲ ਵਿੱਚ ਪਾਇਆ ਹੋਇਆ ਸੀ। ਗਲ ਦੀ ਗਹਿਰਾਈ ਉਸ ਦੀ ਜਵਾਨੀ ਨੂੰ ਉਜਾਗਰ ਕਰ ਰਹੀ ਸੀ ਅਤੇ ਉਹ ਜਲਦੀ ਮੇਰੇ ਕੋਲ ਆਈ ਅਤੇ ਕਹਿਣ ਲੱਗੀ ਕਿ ਮਾਂ ਦੇ ਦੇਖਣ ਤੋਂ ਪਹਿਲਾਂ ਚੱਲੋ, ਨਹੀਂ ਤਾਂ ਉਹ ਮੇਰੇ ਕੱਪੜਿਆਂ ਤੇ 10 ਤਰ੍ਹਾਂ ਦੀਆਂ ਗੱਲਾਂ ਕਰਨਗੇ। ਮੈਨੂੰ ਵੀ ਗਜ਼ਾਲਾ ਦਾ ਇਸ ਤਰ੍ਹਾਂ ਬਾਹਰ ਜਾਣਾ ਪਸੰਦ ਨਹੀਂ ਸੀ। ਮੈਂ ਕਿਹਾ, ਗਜ਼ਾਲਾ, ਮਾਸੀ ਦੀ ਗੱਲ ਠੀਕ ਹੀ ਤਾਂ ਹੈ, ਤੁਹਾਨੂੰ ਇਸ ਤਰ੍ਹਾਂ ਦੇ ਕੱਪੜੇ ਪਾ ਕੇ ਬਾਹਰ ਨਹੀਂ ਜਾਣਾ ਚਾਹੀਦਾ। ਲੋਕਾਂ ਦੀਆਂ ਨਜ਼ਰਾਂ ਤੇਰੇ ਤੇ ਉੱਠਣ, ਇਹ ਮੈਨੂੰ ਬਰਦਾਸ਼ਤ ਨਹੀਂ ਹੋਵੇਗਾ। ਗੱਲਾਂ-ਗੱਲਾਂ ਵਿੱਚ ਮੈਂ ਆਪਣੇ ਪਿਆਰ ਦੇ ਜਜ਼ਬਾਤਾਂ ਦਾ ਇਜ਼ਹਾਰ ਕਰ ਗਿਆ ਸੀ। ਗਜ਼ਾਲਾ ਹੈਰਾਨ ਹੋ ਕੇ ਮੈਨੂੰ ਦੇਖਣ ਲੱਗੀ ਅਤੇ ਕਹਿਣ ਲੱਗੀ, ਕਿਸ ਤਰ੍ਹਾਂ ਦੀਆਂ ਗੱਲਾਂ ਕਰ ਰਿਹਾ ਹੈ ਫਜ਼ਲ? ਮੰਮੀ ਕੀ ਘੱਟ ਹੈ ਜਿਹੜਾ ਉੱਪਰ ਤੋਂ ਤੂੰ ਵੀ ਲੈਕਚਰ ਦੇਣ ਲੱਗ ਗਿਆ? ਹੁਣ ਜਲਦੀ ਚੱਲ, ਨਹੀਂ ਤਾਂ ਮੰਮੀ ਆ ਜਾਵੇਗੀ ਅਤੇ ਤੇਰੇ ਲੈਕਚਰ ਤੋਂ ਵੀ ਵੱਡਾ ਮੰਮੀ ਦਾ ਲੈਕਚਰ ਹੋਵੇਗਾ। ਅਤੇ ਫਿਰ ਉਹ ਮੇਰਾ ਹੱਥ ਖਿੱਚਦੇ ਹੋਏ ਮੈਨੂੰ ਬਾਹਰ ਲੈ ਗਈ। ਮੈਂ ਜਦੋਂ ਸਕੂਟਰ ਤੇ ਬੈਠਿਆ ਤਾਂ ਉਹ ਮੇਰੇ ਬਿਲਕੁਲ ਨਾਲ ਲੱਗ ਕੇ ਬੈਠ ਗਈ। ਉਸ ਨੂੰ ਹਮੇਸ਼ਾ ਤੋਂ ਹੀ ਸਕੂਟਰ ਤੇ ਬੈਠਣ ਤੋਂ ਡਰ ਲੱਗਦਾ ਸੀ, ਇਸ ਲਈ ਉਸ ਨੇ ਮੈਨੂੰ ਆਪਣੇ ਦੋਹੇਂ ਹੱਥਾਂ ਨਾਲ ਕੱਸ ਕੇ ਫੜ ਲਿਆ। ਜਿਵੇਂ ਰਸਤੇ ਵਿੱਚ ਇੱਕ ਝਟਕਾ ਲੱਗਿਆ ਤਾਂ ਉਹ ਮੇਰੇ ਨਾਲ ਚਿਪਕ ਗਈ ਸੀ ਅਤੇ ਮੇਰੇ ਅੰਦਰ ਹੋਰ ਜ਼ਿਆਦਾ ਬੇਚੈਨੀ ਪੈਦਾ ਹੋਣ ਲੱਗੀ। ਉਸ ਨੇ ਮੈਨੂੰ ਕੱਸ ਕੇ ਫੜਿਆ ਹੋਇਆ ਸੀ। ਮੈਂ ਗਜ਼ਾਲਾ ਨੂੰ ਆਪਣੀ ਜ਼ਿੰਦਗੀ ਵਿੱਚ ਸ਼ਾਮਲ ਕਰਨਾ ਚਾਹੁੰਦਾ ਸੀ ਅਤੇ ਆਪਣੀ ਇਸ ਖਵਾਹਿਸ਼ ਬਾਰੇ ਆਪਣੀ ਮਾਂ ਨੂੰ ਵੀ ਦੱਸ ਚੁੱਕਿਆ ਸੀ, ਪਰ ਅੱਜ ਜਦੋਂ ਗਜ਼ਾਲਾ ਆਪਣੀ ਦੋਸਤ ਨੂੰ ਮਿਲ ਕੇ ਆਵੇਗੀ ਤਾਂ ਮੈਂ ਉਸ ਨਾਲ ਆਪਣੇ ਦਿਲ ਦੀਆਂ ਸਾਰੀਆਂ ਗੱਲਾਂ ਕਰ ਲਵਾਂਗਾ। ਪਰ ਉਸ ਸਮੇਂ ਮੇਰੀ ਹੈਰਾਨੀ ਦੀ ਕੋਈ ਹੱਦ ਨਾ ਰਹੀ ਜਦੋਂ ਗਜ਼ਾਲਾ ਨੇ ਮੈਨੂੰ ਇੱਕ ਹੋਟਲ ਦਾ ਪਤਾ ਦੱਸਿਆ ਅਤੇ ਕਹਿਣ ਲੱਗੀ ਕਿ ਉੱਥੇ ਚੱਲੋ। ਮੈਂ ਹੈਰਾਨੀ ਨਾਲ ਪੁੱਛਿਆ ਕਿ ਗਜ਼ਾਲਾ, ਕੀ ਤੇਰੀ ਦੋਸਤ ਹੋਟਲ ਵਿੱਚ ਰਹਿੰਦੀ ਆ? ਉਹ ਕਹਿਣ ਲੱਗੀ, ਨਹੀਂ, ਚੱਲੋ ਤਾਂ ਸਹੀ, ਤੈਨੂੰ ਕਿਸੇ ਨਾਲ ਮਿਲਵਾਉਂਦੀ ਹਾਂ। ਅਤੇ ਫਿਰ ਉਹ ਮੈਨੂੰ ਲੈ ਕੇ ਇੱਕ ਹੋਟਲ ਵਿੱਚ ਦਾਖਲ ਹੋਈ। ਮੈਨੂੰ ਲੱਗਿਆ ਕਿ ਸ਼ਾਇਦ ਉਹ ਮੇਰੇ ਨਾਲ ਹੀ ਹੋਟਲ ਵਿੱਚ ਸਮਾਂ ਬਿਤਾਉਣ ਲਈ ਆਈ ਹੈ। ਉਹ ਇੱਕ ਮੇਜ਼ ਵੱਲ ਹੱਥ ਕਰਦੇ ਹੋਏ ਤੇਜ਼ ਰਫ਼ਤਾਰ ਨਾਲ ਚੱਲਣ ਲੱਗੀ। ਜਿਵੇਂ ਹੀ ਮੇਰੀ ਨਜ਼ਰ ਉਸ ਮੇਜ਼ ਤੇ ਪਈ, ਮੇਰਾ ਸਾਹ ਰੁਕ ਗਿਆ ਸੀ, ਕਿਉਂਕਿ ਉੱਥੇ ਪਹਿਲਾਂ ਹੀ ਇੱਕ ਜਵਾਨ ਲੜਕਾ ਮੌਜੂਦ ਸੀ। ਇਸ ਤੋਂ ਪਹਿਲਾਂ ਕਿ ਮੈਂ ਕੋਈ ਸਵਾਲ ਜਵਾਬ ਕਰ ਪਾਉਂਦਾ ਅਤੇ ਗਜ਼ਾਲਾ ਉਸ ਲੜਕੇ ਦੇ ਕੋਲ ਜਾ ਕੇ ਉਸ ਦੇ ਗਲ ਲੱਗ ਗਈ ਸੀ। ਉਸ ਲੜਕੇ ਨੇ ਵੀ ਗਜ਼ਾਲਾ ਨੂੰ ਗਲ ਲਾਇਆ ਹੋਇਆ ਸੀ। ਇਹ ਦ੍ਰਿਸ਼ ਨੇ ਤਾਂ ਮੇਰੀ ਜਾਨ ਹੀ ਕੱਢ ਦਿੱਤੀ ਸੀ। ਮੈਂ ਖੁਦ ਨੂੰ ਬੇਖਬਰ, ਬੇਵਸ ਮਹਿਸੂਸ ਕਰ ਰਿਹਾ ਸੀ। ਜੀ ਤਾਂ ਕਰ ਰਿਹਾ ਸੀ ਕਿ ਉਸ ਲੜਕੇ ਦਾ ਮੂੰਹ ਤੋੜ ਦੇਵਾਂ ਜੋ ਮੇਰੀ ਗਜ਼ਾਲਾ ਨੂੰ ਆਪਣੇ ਗਲ ਨਾਲ ਲਾ ਕੇ ਖੜਾ ਸੀ, ਪਰ ਮੇਰੀ ਹਿੰਮਤ ਨਾ ਹੋ ਸਕੀ, ਕਿਉਂਕਿ ਇਹ ਸਭ ਕੁਝ ਗਜ਼ਾਲਾ ਦੀ ਮਰਜ਼ੀ ਨਾਲ ਹੋ ਰਿਹਾ ਸੀ। ਫਿਰ ਗਜ਼ਾਲਾ ਨੇ ਮੇਰਾ ਪਰਿਚੈ ਕਰਵਾਉਂਦੇ ਹੋਏ ਕਿਹਾ, ਫਜ਼ਲ, ਇਹ ਅਲੀ ਹੈ ਅਤੇ ਮੈਂ ਇਸ ਨੂੰ ਪਿਆਰ ਕਰਦੀ ਹਾਂ। ਹਜੇ ਇਸ ਦੀ ਨੌਕਰੀ ਨਹੀਂ ਲੱਗੀ, ਇਸ ਲਈ ਮੈਂ ਘਰ ਵਿੱਚ ਕਿਸੇ ਨੂੰ ਕੁਝ ਨਹੀਂ ਦੱਸਿਆ। ਤੂੰ ਮੇਰਾ ਚੰਗਾ ਦੋਸਤ ਹੈ, ਇਸ ਲਈ ਮੈਂ ਤੈਨੂੰ ਇਸ ਨਾਲ ਮਿਲਵਾਉਣ ਲਈ ਲੈ ਕੇ ਆਈ ਹਾਂ। ਜਦੋਂ ਇਸ ਦੀ ਨੌਕਰੀ ਲੱਗ ਜਾਵੇਗੀ ਤਾਂ ਇਹ ਰਿਸ਼ਤਾ ਵੀ ਆਪਣੇ ਘਰ ਭੇਜ ਦੇਵੇਗਾ ਅਤੇ ਜਲਦੀ ਹੀ ਅਸੀਂ ਦੋਵੇਂ ਵਿਆਹ ਵੀ ਕਰਵਾ ਲਵਾਂਗੇ। ਮੈਂ ਉਸ ਲੜਕੇ ਨਾਲ ਹੱਥ ਮਿਲਾਇਆ ਤੇ ਕਿਹਾ ਕਿ ਚਲੋ ਚੱਲਦੇ ਹਾਂ, ਤੂੰ ਆਪਣੀ ਦੋਸਤ ਨੂੰ ਵੀ ਤਾਂ ਮਿਲਣਾ ਏ। ਉਹ ਮੇਰੇ ਵੱਲ ਦੇਖ ਕੇ ਉੱਚੀ ਉੱਚੀ ਹੱਸਣ ਲੱਗੀ, ਕਹਿਣ ਲੱਗੀ ਕਿ ਚਲੋ ਉਹ ਤਾਂ ਮੈਂ ਝੂਠ ਕਿਹਾ ਸੀ, ਤੂੰ ਇੱਥੇ ਹੀ ਕਿਸੇ ਟੇਬਲ ਤੇ ਬੈਠ ਜਾ, ਅਲੀ ਨਾਲ ਹੀ ਤਾਂ ਮਿਲਣ ਆਈ ਹਾਂ ਮੈਂ। ਬਸ ਉਸ ਨੂੰ ਮੈਂ ਦੇਖਦਾ ਹੀ ਰਹਿ ਗਿਆ। ਉਸ ਨੇ ਮੈਨੂੰ ਦੂਰ ਇੱਕ ਟੇਬਲ ਤੇ ਬਿਠਾ ਦਿੱਤਾ ਅਤੇ ਖੁਦ ਅਲੀ ਨਾਲ ਟੇਬਲ ਤੇ ਬੈਠ ਗਈ। ਉਹ ਦੋਨੋਂ ਇੱਕ ਦੂਜੇ ਦੇ ਬਹੁਤ ਹੀ ਨਜ਼ਦੀਕ ਸੀ।
ਅਤੇ ਇੱਕ ਦੂਜੇ ਵੱਲ ਇਸ਼ਾਰੇ ਵੀ ਕਰ ਰਹੇ ਸੀ। ਕਦੇ ਬਹਾਨੇ ਨਾਲ ਅਲੀ ਉਸ ਦੀਆਂ ਗੱਲ੍ਹਾਂ 'ਤੇ ਹੱਥ ਲਾਉਂਦਾ ਅਤੇ ਕਦੇ ਉਸ ਦੀਆਂ ਉਂਗਲੀਆਂ ਵਿੱਚ ਆਪਣੀ ਉਂਗਲੀਆਂ ਫਸਾ ਲੈਂਦਾ। ਅਲੀ ਦੀਆਂ ਨਿਗਾਹਾਂ ਗਜ਼ਲ ਦੇ ਸਰੀਰ 'ਤੇ ਜੰਮੀਆਂ ਹੋਈਆਂ ਸੀ। ਇਹ ਗੱਲ ਮੇਰੇ ਤੋਂ ਬਿਲਕੁਲ ਵੀ ਬਰਦਾਸ਼ਤ ਨਹੀਂ ਹੋ ਰਹੀ ਸੀ। ਮੈਂ ਜਦੋਂ ਥੋੜ੍ਹੇ ਸਮੇਂ ਬਾਅਦ ਉਹਨਾਂ 'ਤੇ ਨਜ਼ਰ ਮਾਰੀ ਤਾਂ ਮੇਰੇ ਅੰਦਰ ਇੱਕ ਅੱਗ ਮੱਚ ਉੱਠੀ। ਗੁੱਸੇ ਨਾਲ ਮੇਰਾ ਬੁਰਾ ਹਾਲ ਸੀ। ਗਜ਼ਾਲਾ ਨੇ ਮੈਨੂੰ ਛੱਡ ਕੇ ਕਿਸੇ ਹੋਰ ਦਾ ਹੱਥ ਫੜ ਲਿਆ ਸੀ। ਇਹ ਗੱਲ ਮੇਰੇ ਤੋਂ ਬਰਦਾਸ਼ਤ ਨਹੀਂ ਹੋ ਰਹੀ ਸੀ। ਇਹ ਮੇਰੀ ਮਰਦਾਨਗੀ 'ਤੇ ਇੱਕ ਸੱਟ ਸੀ, ਪਰ ਮੈਂ ਕਦੇ ਵੀ ਉਸ ਨੂੰ ਪ੍ਰਪੋਜ਼ ਨਹੀਂ ਕੀਤਾ ਸੀ। ਦੇਖ-ਦੇਖ ਕੇ ਮੱਚਦਾ ਰਿਹਾ। ਫਿਰ ਗਜ਼ਾਲਾ ਨੇ ਉਸ ਲੜਕੇ ਤੋਂ ਇਜਾਜ਼ਤ ਲੈਤੀ ਅਤੇ ਮੇਰੇ ਕੋਲ ਆਉਣ ਲੱਗੀ। ਉਹ ਖੁਸ਼ੀ ਨਾਲ ਫੁੱਲੀ ਨਹੀਂ ਸਮਾਈ ਸੀ। ਉਹ ਮੇਰੇ ਨਾਲ ਇਸ ਤਰ੍ਹਾਂ ਚਿਪਕੇ ਬੈਠੀ ਸੀ, ਸ਼ਾਇਦ ਉਸ ਨੂੰ ਅੰਦਾਜ਼ਾ ਹੀ ਨਹੀਂ ਸੀ ਕਿ ਉਹ ਮੇਰੇ ਜਜ਼ਬਾਤਾਂ ਨੂੰ ਅੱਗ ਲਾ ਰਹੀ ਹੈ। ਉਹ ਮੈਨੂੰ ਦੱਸ ਰਹੀ ਸੀ ਕਿ ਉਹ ਲੜਕਾ ਉਸ ਨਾਲ ਕਾਲਜ ਵਿੱਚ ਪੜ੍ਹਦਾ ਸੀ ਅਤੇ ਉੱਥੇ ਹੀ ਉਹਨਾਂ ਦੀ ਗੱਲਬਾਤ ਸ਼ੁਰੂ ਹੋਈ ਸੀ, ਪਰ ਫਿਰ ਉਸ ਲੜਕੇ ਨੂੰ ਮਜਬੂਰੀਆਂ ਦੇ ਕਾਰਨ ਕਾਲਜ ਛੱਡਣਾ ਪਿਆ ਅਤੇ ਹੁਣ ਨੌਕਰੀ ਦੀ ਭਾਲ ਵਿੱਚ ਹੈ। ਉਸ ਨੂੰ ਨੌਕਰੀ ਮਿਲ ਜਾਵੇਗੀ ਤਾਂ ਉਹ ਰਿਸ਼ਤਾ ਵੀ ਭੇਜ ਦੇਵੇਗਾ। ਗਜ਼ਾਲਾ ਚਾਹੁੰਦੀ ਸੀ ਕਿ ਮੈਂ ਉਸ ਦੀ ਮੁਹੱਬਤ ਵਿੱਚ ਉਸ ਦਾ ਸਾਥ ਦੇਵਾਂ ਅਤੇ ਜਦੋਂ ਇਹ ਗੱਲ ਮਾਸੀ ਮਾਸੜ ਨੂੰ ਦੱਸਣ ਦਾ ਸਮਾਂ ਆਵੇ ਤਾਂ ਮੈਂ ਹੀ ਇਸ ਨੂੰ ਅੰਜਾਮ ਦੇਵਾਂ ਅਤੇ ਉਸ ਦਾ ਸਾਥ ਦੇਵਾਂ। ਗਜ਼ਾਲਾ ਦੀ ਗੱਲ ਸੁਣ ਕੇ ਮੇਰੇ ਸਾਰੇ ਜਜ਼ਬਾਤ ਰਾਖ ਹੋ ਗਏ ਸੀ। ਮੈਂ ਉਸ ਨੂੰ ਕੀ ਦੱਸਦਾ ਕਿ ਮੈਂ ਉਸ ਨੂੰ ਕਿੰਨਾ ਪਿਆਰ ਕਰਦਾ ਹਾਂ। ਮੈਂ ਤਾਂ ਉਸ ਨੂੰ ਪਾ ਲੈਣ ਦੀ ਤਮੰਨਾ ਲੈ ਕੇ ਕਦੋਂ ਤੋਂ ਫਿਰਦਾ ਸੀ ਅਤੇ ਫਿਰ ਉਸ ਨੇ ਮੇਰੇ ਸਾਹਮਣੇ ਮੇਰਾ ਦੁਸ਼ਮਣ ਖੜ੍ਹਾ ਕਰ ਦਿੱਤਾ ਸੀ। ਸਾਰੇ ਰਾਹ ਬਸ ਉਹ ਮੇਰੇ ਕੋਲ ਅਲੀ ਦੀਆਂ ਤਾਰੀਫਾਂ ਹੀ ਕਰਦੀ ਰਹੀ ਅਤੇ ਮੈਂ ਹੈਰਾਨ ਸੀ ਕਿਉਂਕਿ ਮੇਰੀ ਅਤੇ ਗਜ਼ਾਲਾ ਦੀ ਇੰਨੀ ਚੰਗੀ ਦੋਸਤੀ ਨਹੀਂ ਸੀ ਅਤੇ ਫਿਰ ਗਜ਼ਾਲਾ ਇਹ ਸਭ ਮੈਨੂੰ ਕਿਉਂ ਦੱਸ ਰਹੀ ਸੀ? ਸ਼ਾਇਦ ਉਹ ਆਪਣੀ ਮੁਹੱਬਤ ਦੀ ਮੰਜ਼ਿਲ ਪਾਉਣ ਲਈ ਮੈਨੂੰ ਜ਼ਰੀਆ ਬਣਾਉਣਾ ਚਾਹੁੰਦੀ ਸੀ। ਉਸ ਨੂੰ ਪਤਾ ਸੀ ਜੇਕਰ ਮੈਂ ਰਾਜ਼ੀ ਹੋ ਗਿਆ ਤਾਂ ਉਹ ਮੇਰੇ ਜ਼ਰੀਏ ਸਭ ਨੂੰ ਰਾਜ਼ੀ ਕਰ ਲਵੇਗੀ ਅਤੇ ਫਿਰ ਮੈਂ ਉਸ ਦੀ ਮੁਹੱਬਤ ਵਿੱਚ ਹਾਰ ਚੁੱਕਿਆ ਸੀ। ਇਸ ਲਈ ਮੈਂ ਉਸ ਦਾ ਸਾਥ ਦੇਣ ਦੀ ਹਾਮੀ ਭਰ ਲਈ। ਜਦੋਂ ਕਿਸੇ ਇਨਸਾਨ ਨੂੰ ਕਿਸੇ ਨਾਲ ਪਿਆਰ ਹੋ ਜਾਂਦਾ ਹੈ ਤਾਂ ਉਸ ਨੂੰ ਦੁਨੀਆ ਦੀ ਹਰ ਖੁਸ਼ੀ ਦੇਣਾ ਚਾਹੁੰਦਾ ਹੈ। ਮੈਂ ਗਜ਼ਾਲਾ ਨੂੰ ਬਹੁਤ ਪਿਆਰ ਕਰਦਾ ਸੀ ਅਤੇ ਗਜ਼ਾਲਾ ਦੀ ਖੁਸ਼ੀ ਅਲੀ ਵਿੱਚ ਸੀ ਅਤੇ ਫਿਰ ਮੈਂ ਉਸ ਨੂੰ ਉਦਾਸ ਕਿਵੇਂ ਕਰ ਸਕਦਾ ਸੀ? ਫਿਰ ਮੈਂ ਕਿਉਂ ਉਸ ਤੋਂ ਉਸ ਦਾ ਪਿਆਰ ਦੂਰ ਕਰਦਾ? ਮੈਂ ਉਸ ਦਾ ਸਾਥ ਦੇਣ ਲਈ ਤਿਆਰ ਹੋ ਗਿਆ। ਮੈਂ ਖੁਦ ਆਪਣੇ ਹੱਥਾਂ ਨਾਲ ਗਜ਼ਾਲਾ ਨੂੰ ਅਲੀ ਦੀ ਦੁਲਹਨ ਬਣਾਉਣ ਲਈ ਰਾਜ਼ੀ ਹੋ ਗਿਆ ਸੀ, ਕਿਉਂਕਿ ਇਸ ਗੱਲ ਵਿੱਚ ਗਜ਼ਾਲਾ ਦੀ ਖੁਸ਼ੀ ਸੀ। ਕੁਝ ਲੋਕ ਇਹ ਸੁਣ ਕੇ ਮੈਨੂੰ ਨਾਮਰਦ ਸਮਝਣਗੇ ਕਿ ਕੋਈ ਮਰਦ ਕਿਵੇਂ ਆਪਣੇ ਪਿਆਰ ਨੂੰ ਕਿਸੇ ਹੋਰ ਦੇ ਹਵਾਲੇ ਕਰ ਸਕਦਾ ਹੈ, ਪਰ ਮੇਰੀ ਇਸ ਹਾਲਤ ਦਾ ਅੰਦਾਜ਼ਾ ਸਿਰਫ ਉਹ ਲੋਕ ਹੀ ਲਗਾ ਸਕਦੇ ਹਨ ਜਿਨ੍ਹਾਂ ਨੇ ਕਦੇ ਇੱਕ ਤਰਫਾ ਮੁਹੱਬਤ ਕੀਤੀ ਹੋਵੇ। ਇੱਕ ਤਰਫਾ ਮੁਹੱਬਤ ਵਿੱਚ ਇਨਸਾਨ ਅੱਗ ਦਾ ਦਰਿਆ ਵੀ ਪਾਰ ਕਰ ਲੈਂਦਾ ਹੈ, ਜਿਸ ਬਾਰੇ ਉਸ ਨੇ ਕਦੇ ਸੋਚਿਆ ਵੀ ਨਾ ਹੋਵੇ। ਮੈਂ ਵੀ ਅੱਗ ਦੇ ਦਰਿਆ ਵਿੱਚ ਉਤਰ ਗਿਆ ਸੀ। ਇੱਥੇ ਮੈਂ ਗਜ਼ਾਲਾ ਦੀ ਖੁਸ਼ੀ ਲਈ ਆਪਣੀ ਮੁਹੱਬਤ ਨੂੰ ਕੁਰਬਾਨ ਕਰ ਰਿਹਾ ਸੀ ਅਤੇ ਉਸ ਨੂੰ ਕਿਸੇ ਹੋਰ ਦੇ ਹਵਾਲੇ ਕਰ ਰਿਹਾ ਸੀ। ਮੈਂ ਵਾਪਸ ਆਪਣੇ ਘਰ ਆ ਗਿਆ ਅਤੇ ਉਸ ਦਿਨ ਕਮਰੇ ਵਿੱਚ ਮੈਂ ਬਹੁਤ ਰੋਇਆ, ਭਗਵਾਨ ਅੱਗੇ ਬਹੁਤ ਰੋਇਆ ਕਿ ਮੇਰੇ ਤੋਂ ਇਸ ਤਰ੍ਹਾਂ ਦਾ ਵੀ ਕਿਹੜਾ ਗੁਨਾਹ ਹੋ ਗਿਆ ਸੀ ਜੋ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਖੁਸ਼ੀ ਮੇਰੇ ਤੋਂ ਦੂਰ ਹੋ ਗਈ ਸੀ। ਗਜ਼ਾਲਾ ਤੋਂ ਬਿਨਾਂ ਮੈਂ ਕਿਸੇ ਵੀ ਲੜਕੀ ਦੀ ਤਰਫ ਅੱਖ ਚੱਕ ਕੇ ਵੀ ਨਹੀਂ ਦੇਖਿਆ ਸੀ। ਬਚਪਨ ਤੋਂ ਹੀ ਉਸ ਦਾ ਪਿਆਰ ਮੇਰੇ ਦਿਲ ਵਿੱਚ ਵਸਿਆ ਹੋਇਆ ਸੀ, ਪਰ ਮੈਂ ਉਸ ਨੂੰ ਜਾਇਜ਼ ਤਰੀਕੇ ਨਾਲ ਹਾਸਲ ਕਰਨਾ ਚਾਹੁੰਦਾ ਸੀ। ਮੇਰੀ ਨੌਕਰੀ ਲੱਗੇ ਨੂੰ ਇੱਕ ਹਫ਼ਤਾ ਹੀ ਹੋਇਆ ਸੀ। ਮਾਂ ਨੇ ਕਿਹਾ ਕਿ ਪਹਿਲੀ ਤਨਖਾਹ ਆ ਜਾਵੇ ਤਾਂ ਮਠਿਆਈ ਦੇ ਡੱਬੇ ਦੇ ਨਾਲ ਹੀ ਤੇਰਾ ਰਿਸ਼ਤਾ ਲੈ ਕੇ ਜਾਵਾਂਗੀ, ਪਰ ਇਸ ਤੋਂ ਪਹਿਲਾਂ ਹੀ ਸਭ ਕੁਝ ਵਿਗੜ ਗਿਆ ਸੀ। ਬਹੁਤ ਸਮੇਂ ਤੱਕ ਇਕੱਲੇ ਤਨਹਾਈ ਵਿੱਚ ਹੰਝੂ ਬਹਾਉਣ ਤੋਂ ਬਾਅਦ ਮੈਂ ਸਬਰ ਕਰ ਲਿਆ ਸੀ। ਬਸ ਚੁੱਪਚਾਪ ਆਪਣੇ ਦਿਨ ਲੰਘਾ ਰਿਹਾ ਸੀ। ਗਜ਼ਾਲਾ ਦਿਨ ਵਿੱਚ ਮੈਨੂੰ ਬਹੁਤ ਵਾਰ ਮੈਸੇਜ ਕਰਦੀ, ਅਲੀ ਦੀਆਂ ਗੱਲਾਂ ਕਰਦੀ, ਆਪਣੀ ਮੁਹੱਬਤ ਦੇ ਕਿੱਸੇ ਸੁਣਾਉਂਦੀ। ਬਸ ਮੈਂ ਜਵਾਬ ਵਿੱਚ ਹਾਂ ਜਾਂ ਹੂੰ ਲਿਖ ਕੇ ਭੇਜ ਦਿੰਦਾ ਅਤੇ ਫਿਰ ਮੇਰੀ ਪਹਿਲੀ ਤਨਖਾਹ ਵੀ ਆ ਗਈ। ਮਾਂ ਨੇ ਮੇਰੇ ਤੋਂ ਉਸੇ ਸਮੇਂ ਮਠਿਆਈ ਦਾ ਡੱਬਾ ਮੰਗਵਾਇਆ ਅਤੇ ਫਿਰ ਕਹਿਣ ਲੱਗੀ ਕਿ ਚੱਲ ਤੇਰੀ ਖਵਾਇਸ਼ ਪੂਰੀ ਕਰ ਦਿੰਨੀ ਆਂ, ਅੱਜ ਆਪਣੀ ਭੈਣ ਤੋਂ ਤੇਰੇ ਲਈ ਗਜ਼ਾਲਾ ਦਾ ਹੱਥ ਮੰਗ ਲਵਾਂਗੀ। ਮੈਂ ਮਾਂ ਨੂੰ ਮਨਾ ਕਰ ਦਿੱਤਾ। ਮੈਂ ਕਿਹਾ ਕਿ ਮੈਂ ਗਜ਼ਾਲਾ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦਾ। ਇਹ ਸੁਣ ਕੇ ਮਾਂ ਹੈਰਾਨ ਰਹਿ ਗਈ ਕਿ ਉਹਨਾਂ ਨੂੰ ਮੇਰੇ ਜਜ਼ਬਾਤਾਂ ਦਾ ਪਤਾ ਸੀ। ਉਹਨਾਂ ਨੇ ਮੇਰੇ ਤੋਂ ਪੁੱਛਿਆ ਕਿ ਤੇਰੀ ਗਜ਼ਾਲਾ ਨਾਲ ਕੋਈ ਲੜਾਈ ਹੋਈ ਹੈ? ਮੈਂ ਨਾਂਹ ਵਿੱਚ ਸਿਰ ਹਿਲਾ ਦਿੱਤਾ। ਤਾਂ ਮਾਂ ਕਹਿਣ ਲੱਗੀ ਕਿ ਵਿਆਹ ਤਾਂ ਤੇਰਾ ਮੈਂ ਕਰਨਾ ਹੀ ਹੈ, ਫਿਰ ਗਜ਼ਾਲਾ ਨਾਲ ਕਿਉਂ ਨਾ ਕਰ ਦੇਵਾਂ, ਉਹ ਤਾਂ ਤੇਰਾ ਪਿਆਰ ਵੀ ਹੈ ਅਤੇ ਚੱਲ ਹੁਣ ਜ਼ਿਆਦਾ ਨਖਰੇ ਨਾ ਦਿਖਾ। ਅਤੇ ਫਿਰ ਜ਼ਬਰਦਸਤੀ ਮਾਂ ਮੈਨੂੰ ਲੈ ਕੇ ਮਾਸੀ ਦੇ ਘਰ ਪਹੁੰਚ ਗਈ ਅਤੇ ਗੱਲਾਂ ਹੀ ਗੱਲਾਂ ਵਿੱਚ ਉਹਨਾਂ ਨੇ ਰਿਸ਼ਤੇ ਦੀ ਗੱਲ ਕਰ ਲਈ। ਇਹ ਗੱਲ ਸੁਣ ਕੇ ਗਜ਼ਾਲਾ ਦੀ ਮਾਂ ਬਹੁਤ ਖੁਸ਼ ਹੋਈ ਅਤੇ ਕਹਿਣ ਲੱਗੀ ਕਿ ਅਸੀਂ ਤਾਂ ਖੁਦ ਫੈਜ਼ਲ ਨੂੰ ਬਹੁਤ ਪਸੰਦ ਕਰਦੇ ਹਾਂ, ਇਹ ਦੋਨੋਂ ਬੱਚੇ ਇਕੱਠੇ ਬਹੁਤ ਖੁਸ਼ ਰਹਿਣਗੇ। ਮਾਂ ਨੇ ਵੀ ਉਸੇ ਸਮੇਂ ਮੇਰਾ ਮੂੰਹ ਮਿੱਠਾ ਕਰਵਾ ਦਿੱਤਾ ਅਤੇ ਜਦੋਂ ਮੇਰੀ ਮਾਂ ਨੇ ਗਜ਼ਾਲਾ ਨੂੰ ਬੁਲਾ ਕੇ ਉਸ ਨੂੰ ਵਧਾਈਆਂ ਦਿੰਦੇ ਹੋਏ ਉਸ ਦਾ ਮੂੰਹ ਮਿੱਠਾ ਕਰਵਾਇਆ ਤਾਂ ਉਹ ਬਹੁਤ ਸਮੇਂ ਤੱਕ ਮੈਨੂੰ ਦੇਖਦੀ ਰਹਿ ਗਈ। ਉਸ ਦੀਆਂ ਅੱਖਾਂ ਵਿੱਚ ਸ਼ਿਕਵੇ ਸ਼ਿਕਾਇਤਾਂ ਸੀ ਅਤੇ ਉਹ ਚੁੱਪਚਾਪ ਆਪਣੇ ਕਮਰੇ ਵਿੱਚ ਚਲੀ ਗਈ। ਮੈਂ ਉਸੇ ਸਮੇਂ ਉਸ ਦੇ ਪਿੱਛੇ ਪਿੱਛੇ ਗਿਆ। ਮੈਂ ਉਸ ਨੂੰ ਦੱਸਣਾ ਚਾਹੁੰਦਾ ਸੀ ਕਿ ਇਹ ਸਭ ਕੁਝ ਮਾਂ ਦੇ ਕਾਰਨ ਹੋਇਆ ਹੈ। ਗਜ਼ਾਲਾ ਕੁਝ ਸਮੇਂ ਸੋਚਣ ਤੋਂ ਬਾਅਦ ਕਹਿਣ ਲੱਗੀ, ਚਲੋ ਹੁਣ ਰਿਸ਼ਤਾ ਹੋ ਗਿਆ ਹੈ ਤਾਂ ਇਸ ਨੂੰ ਇਸੇ ਤਰ੍ਹਾਂ ਹੀ ਰਹਿਣ ਦਿਓ, ਕਿਉਂਕਿ ਮਾਂ ਅਤੇ ਪਾਪਾ ਨੂੰ ਮੇਰੇ ਵਿਆਹ ਦੀ ਬਹੁਤ ਫਿਕਰ ਹੈ। ਮੇਰਾ ਰਿਸ਼ਤਾ ਹੋ ਗਿਆ ਤਾਂ ਹੁਣ ਉਹ ਠੰਡੇ ਹੋ ਜਾਣਗੇ ਅਤੇ ਮੈਂ ਵੀ ਅਲੀ ਦੀ ਨੌਕਰੀ ਦਾ ਇੰਤਜ਼ਾਰ ਕਰ ਲਵਾਂਗੀ। ਫੈਜ਼ਲ, ਤੈਨੂੰ ਤਾਂ ਪਤਾ ਹੀ ਹੈ ਨਾ ਕਿ ਮੈਂ ਅਲੀ ਨੂੰ ਪਿਆਰ ਕਰਦੀ ਹਾਂ। ਮੈਨੂੰ ਉਮੀਦ ਹੈ ਕਿ ਤੂੰ ਮੇਰੇ ਰਾਹਾਂ ਵਿੱਚ ਰੋੜਾ ਨਹੀਂ ਬਣੇਗਾ। ਜਿਵੇਂ ਹੀ ਅਲੀ ਦੀ ਨੌਕਰੀ ਲੱਗੇਗੀ ਤਾਂ ਉਹ ਰਿਸ਼ਤਾ ਲੈ ਕੇ ਆ ਜਾਵੇਗਾ ਅਤੇ ਤੂੰ ਆਪਣਾ ਰਿਸ਼ਤਾ ਖੁਦ ਬਖੁਦ ਤੋੜ ਦੇਵੀਂ। ਗਜ਼ਾਲਾ ਨੇ ਨਵਾਂ ਰਾਸਤਾ ਕੱਢ ਕੇ ਮੈਨੂੰ ਮੇਰੀ ਹੈਸੀਅਤ ਦਾ ਅਹਿਸਾਸ ਦਵਾ ਦਿੱਤਾ ਸੀ। ਉਸ ਦੀਆਂ ਨਜ਼ਰਾਂ ਵਿੱਚ ਮੈਂ ਹਜੇ ਵੀ ਇੱਕ ਪਾਗਲ ਹੀ ਸੀ ਜਿਸ ਨੂੰ ਇਸਤੇਮਾਲ ਕਰਨਾ ਚਾਹੁੰਦੀ ਸੀ। ਉਸ ਨੂੰ ਨਾ ਹੀ ਮੇਰੇ ਜਜ਼ਬਾਤਾਂ ਦਾ ਖਿਆਲ ਸੀ ਅਤੇ ਨਾ ਹੀ ਮੇਰੀ ਬਦਨਾਮੀ ਦਾ। ਉਹ ਚਾਹੁੰਦੀ ਸੀ ਕਿ ਮੈਂ ਖੁਦ ਹੀ ਉਸ ਸਮੇਂ ਰਿਸ਼ਤਾ ਤੋੜ ਦੇਵਾਂ ਜਦੋਂ ਅਲੀ ਉਸ ਲਈ ਰਿਸ਼ਤਾ ਲੈ ਕੇ ਆ ਜਾਵੇ ਅਤੇ ਉਸ ਦੇ ਕਾਬਿਲ ਹੋ ਜਾਵੇ। ਇੱਕ ਵਾਰ ਮੈਂ ਫਿਰ ਉਸ ਦੀ ਹਾਂ ਵਿੱਚ ਹਾਂ ਮਿਲਾ ਦਿੱਤੀ। ਹੁਣ ਦੁਨੀਆ ਦੀ ਨਜ਼ਰ ਵਿੱਚ ਅਸੀਂ ਇੱਕ ਦੂਜੇ ਨਾਲ ਜੁੜ ਚੁੱਕੇ ਸੀ। ਇਸ ਲਈ ਮਾਸੀ ਵੀ ਮੈਨੂੰ ਗਜ਼ਾਲਾ ਨਾਲ ਕਿਤੇ ਵੀ ਭੇਜਣ ਤੋਂ ਇਨਕਾਰ ਨਹੀਂ ਕਰਦੀ ਸੀ। ਉਹ ਮੈਨੂੰ ਹੁਣ ਬਹੁਤ ਜ਼ਿਆਦਾ ਅਹਿਮੀਅਤ ਦਿੰਦੀ ਸੀ ਅਤੇ ਗਜ਼ਾਲਾ ਇਸ ਗੱਲ ਦਾ ਫਾਇਦਾ ਚੱਕ ਕੇ ਮੈਨੂੰ ਵਾਰ-ਵਾਰ ਆਪਣੇ ਘਰ ਬੁਲਾਉਂਦੀ ਅਤੇ ਮੇਰੇ ਨਾਲ ਅਲੀ ਨੂੰ ਮਿਲਣ ਲਈ ਪਹੁੰਚ ਜਾਂਦੀ। ਕਦੇ ਉਹ ਅਲੀ ਦੇ ਹੱਥਾਂ ਵਿੱਚ ਹੱਥ ਪਾ ਕੇ ਸਮੁੰਦਰ ਦੇ ਕਿਨਾਰੇ ਘੁੰਮਦੀ ਅਤੇ ਕਦੇ ਕਿਸੇ ਹੋਟਲ ਦੇ ਕੋਨੇ ਵਿੱਚ ਜਾ ਕੇ ਬੈਠ ਜਾਂਦੀ। ਬਸ ਮੈਂ ਦੂਰ ਤੋਂ ਹੀ ਉਹਨਾਂ ਨੂੰ ਦੇਖਦਾ ਰਹਿੰਦਾ। ਮੇਰੇ ਦਿਲ ਵਿੱਚ ਇਹ ਅਹਿਸਾਸ ਹੋਣ ਲੱਗਿਆ ਸੀ ਕਿ ਅਲੀ ਗਜ਼ਾਲਾ ਨਾਲ ਬਹੁਤ ਗੰਦੀਆਂ ਹਰਕਤਾਂ ਕਰਦਾ ਹੈ। ਇੱਕ ਦਿਨ ਤਾਂ ਉਸ ਦਾ ਹੱਥ ਗਜ਼ਾਲਾ ਦੇ ਕਮੀਜ਼ ਕੋਲ ਚਲਾ ਗਿਆ ਸੀ। ਮੈਂ ਮੱਚਦੀ ਹੋਈ ਅੱਗ ਵਿੱਚ ਦੀ ਲੰਘ ਰਿਹਾ ਸੀ, ਪਰ ਮੈਂ ਚਾਹੁੰਦੇ ਹੋਏ ਵੀ ਕੁਝ ਨਹੀਂ ਕਰ ਸਕਦਾ ਸੀ, ਕਿਉਂਕਿ ਗਜ਼ਾਲਾ ਨੂੰ ਖੁਦ ਕੋਈ ਐਤਰਾਜ਼ ਨਹੀਂ ਸੀ। ਅਤੇ ਇੱਕ ਦਿਨ ਤਾਂ ਹੱਦ ਹੀ ਹੋ ਗਈ ਸੀ। ਅਲੀ ਨੇ ਇੱਕ ਹੋਟਲ ਵਿੱਚ ਕਮਰੇ ਦੀ ਬੁਕਿੰਗ ਕਰ ਲਈ ਅਤੇ ਉਹ ਮੈਨੂੰ ਟੇਬਲ ਤੇ ਛੱਡ ਕੇ ਉਸ ਕਮਰੇ ਵਿੱਚ ਚਲੇ ਗਏ। ਜਦੋਂ ਘੰਟੇ ਬਾਅਦ ਗਜ਼ਾਲਾ ਵਾਪਸ ਆਈ, ਉਸ ਦੀ ਗਰਦਨ ਤੇ ਮੌਜੂਦ ਨਿਸ਼ਾਨ ਮੈਨੂੰ ਹਕੀਕਤ ਦੱਸ ਰਹੇ ਸੀ ਕਿ ਮੇਰੇ ਲਈ ਤਾਂ ਸਾਹ ਲੈਣਾ ਵੀ ਮੁਸ਼ਕਲ ਹੋ ਗਿਆ ਸੀ। ਮੈਂ ਜਾਣ ਗਿਆ ਸੀ ਕਿ ਇੱਕ ਘੰਟੇ ਦੇ ਵਿੱਚ ਉਹਨਾਂ ਵਿੱਚ ਕੀ ਕੀ ਹੋ ਗਿਆ ਹੈ। ਗਜ਼ਾਲਾ ਦਾ ਉਹ ਰੂਪ ਅਤੇ ਉਸ ਦੇ ਖਿੰਡੇ ਹੋਏ ਵਾਲ ਉਹਨਾਂ ਦੋਹਾਂ ਵਿੱਚ ਹੋਣ ਵਾਲੀਆਂ ਹਰਕਤਾਂ ਨੂੰ ਬਿਆਨ ਕਰ ਰਹੇ ਸੀ ਅਤੇ ਇਹ ਗੱਲ ਕਿਸੇ ਵੀ ਤਰੀਕੇ ਨਾਲ ਮੇਰੇ ਤੋਂ ਬਰਦਾਸ਼ਤ ਨਹੀਂ ਹੋ ਰਹੀ ਸੀ। ਇਸ ਲਈ ਮੈਂ ਗੁੱਸੇ ਵਿੱਚ ਗਜ਼ਾਲਾ ਨੂੰ ਕਿਹਾ ਕਿ ਗਜ਼ਾਲਾ, ਘੱਟ ਤੋਂ ਘੱਟ ਇਸ ਗੱਲ ਦਾ ਖਿਆਲ ਰੱਖ ਕਿ ਹੁਣ ਤੇਰਾ ਮੇਰੇ ਨਾਲ ਰਿਸ਼ਤਾ ਹੋ ਗਿਆ ਹੈ। ਜਦੋਂ ਤੱਕ ਅਲੀ ਤੇਰੇ ਲਈ ਰਿਸ਼ਤਾ ਨਹੀਂ ਭੇਜਦਾ ਤਾਂ ਤੂੰ ਉਸ ਨਾਲ ਇਸ ਤਰ੍ਹਾਂ ਦਾ ਕੋਈ ਵੀ ਸੰਬੰਧ ਨਾ ਬਣਾ। ਮੇਰੀ ਗੱਲ ਸੁਣ ਕੇ ਗਜ਼ਾਲਾ ਮੇਰੇ ਨੇੜੇ ਆਈ ਅਤੇ ਕਹਿਣ ਲੱਗੀ ਕਿ ਮੁਹੱਬਤ ਵਿੱਚ ਸਭ ਕੁਝ ਜਾਇਜ਼ ਹੈ। ਮੈਂ ਅਲੀ ਨੂੰ ਕਿੰਨਾ ਵੀ ਰੋਕ ਲਵਾਂ, ਪਰ ਉਹ ਸੰਭਲ ਹੀ ਨਹੀਂ ਪਾਉਂਦਾ। ਉਹ ਮੇਰੇ ਅੱਗੇ ਹਾਰ ਜਾਂਦਾ ਹੈ। ਸ਼ਬਦਾਂ ਵਿੱਚ ਉਸ ਦਾ ਪਿਆਰ ਬੋਲ ਰਿਹਾ ਸੀ। ਉਸ ਦੀਆਂ ਅੱਖਾਂ ਲਾਲ ਹੋ ਰਹੀਆਂ ਸੀ। ਉਹ ਬਹੁਤ ਥੱਕੀ ਹੋਈ ਲੱਗ ਰਹੀ ਸੀ। ਉਹ ਬਹੁਤ ਮੁਸ਼ਕਲ ਨਾਲ ਚੱਲ ਰਹੀ ਸੀ। ਜਦੋਂ ਮੇਰੇ ਪਿੱਛੇ ਸਕੂਟਰ ਤੇ ਬੈਠੀ ਤਾਂ ਉਸ ਨੇ ਮੇਰੀ ਕਮਰ ਤੇ ਆਪਣਾ ਸਿਰ ਰੱਖ ਲਿਆ ਅਤੇ ਕਹਿਣ ਲੱਗੀ ਕਿ ਪਿਆਰ ਦਾ ਇੱਕ ਅਲੱਗ ਹੀ ਨਸ਼ਾ ਹੈ। ਮੈਂ ਗਜ਼ਲ ਨੂੰ ਸਮਝਾਉਣਾ ਚਾਹਿਆ ਕਿ ਇਹ ਸਭ ਕੁਝ ਗਲਤ ਹੈ, ਠੀਕ ਨਹੀਂ, ਪਰ ਉਹ ਤਾਂ ਕਿਸੇ ਹੋਰ ਹੀ ਦੁਨੀਆ ਵਿੱਚ ਜਾ ਚੁੱਕੀ ਸੀ ਅਤੇ ਅਲੀ ਦਾ ਹੱਥ ਫੜ ਕੇ ਇੱਕ ਅਲੱਗ ਹੀ ਰਾਸਤੇ ਤੇ ਚਲੀ ਗਈ ਸੀ। ਉਸ ਤੋਂ ਬਾਅਦ ਹੁਣ ਉਹ ਸ਼ਰੇਆਮ ਹੀ ਇੱਕ ਦੂਜੇ ਨੂੰ ਮਿਲਣ ਲੱਗੇ ਸੀ। ਅਲੀ ਵੀ ਇਸ ਗੱਲ ਦਾ ਲਿਹਾਜ਼ ਨਹੀਂ ਕਰਦਾ ਸੀ, ਨਾ ਹੀ ਉਸ ਵਿੱਚ ਕੋਈ ਸ਼ਰਮ ਹਿਆਤ ਸੀ ਅਤੇ ਨਾ ਹੀ ਉਸ ਨੂੰ ਗਜ਼ਲ ਦਾ ਖਿਆਲ ਸੀ। ਉਹ ਪਬਲਿਕ ਪਲੇਸ ਤੇ ਵੀ ਗਜ਼ਾਲਾ ਦੇ ਨਾਲ ਲੱਗ ਕੇ ਖੜ੍ਹਾ ਹੋ ਜਾਂਦਾ ਅਤੇ ਉਸ ਦਾ ਹੱਥ ਫੜ ਲੈਂਦਾ, ਕਦੇ ਉਸ ਨੂੰ ਆਪਣੇ ਸੀਨੇ ਨਾਲ ਲਾਉਂਦਾ ਅਤੇ ਕਦੇ ਉਸ ਦੀਆਂ ਗੱਲ੍ਹਾਂ ਤੇ ਆਪਣਾ ਹੱਥ ਫੇਰਨ ਲੱਗ ਜਾਂਦਾ। ਜਦੋਂ ਇਹ ਦ੍ਰਿਸ਼ ਮੈਂ ਆਪਣੀਆਂ ਅੱਖਾਂ ਵਿੱਚ ਕੈਦ ਕਰਦਾ, ਫਿਰ ਮੈਂ ਸਾਰੀ ਸਾਰੀ ਰਾਤ ਹੰਝੂ ਬਹਾਉਂਦਾ। ਮੁਹੱਬਤ ਇਨਸਾਨ ਨੂੰ ਕਮਜ਼ੋਰ ਕਰ ਦਿੰਦੀ ਹੈ। ਮੈਂ ਇੱਕ ਹੱਟਾ ਕੱਟਾ ਮਜ਼ਬੂਤ ਮਰਦ ਸੀ, ਪਰ ਗਜ਼ਲ ਦੇ ਪਿਆਰ ਵਿੱਚ ਇਸ ਕਦਰ ਕਮਜ਼ੋਰ ਪੈ ਗਿਆ ਸੀ ਕਿ ਨਾ ਤਾਂ ਮੈਂ ਉਸ ਨੂੰ ਗਲਤ ਰਾਹ ਤੇ ਚੱਲਣ ਤੋਂ ਰੋਕ ਰਿਹਾ ਸੀ ਅਤੇ ਨਾ ਹੀ ਆਪਣੇ ਦਿਲ ਨੂੰ ਕਾਬੂ ਕਰ ਸਕਿਆ ਸੀ। ਮੇਰਾ ਦਿਲ ਹਰ ਰੋਜ਼ ਮੈਨੂੰ ਬੁਰਾ ਭਲਾ ਕਹਿੰਦਾ ਅਤੇ ਮੈਨੂੰ ਮਜਬੂਰ ਕਰਦਾ ਕਿ ਮੈਂ ਗਜ਼ਲ ਨੂੰ ਆਪਣੇ ਰਿਸ਼ਤੇ ਵਿੱਚ ਪੂਰੀ ਤਰ੍ਹਾਂ ਕੈਦ ਕਰ ਲਵਾਂ, ਪਰ ਗਜ਼ਲ ਦੀ ਖੁਸ਼ੀ ਦੀ ਖਾਤਰ ਮੈਂ ਆਪਣੀ ਮੁਹੱਬਤ ਨੂੰ ਥਾਪੜ ਕੇ ਸਮਾ ਦਿੰਦਾ। ਇਸ ਤਰ੍ਹਾਂ ਹੀ 2 ਮਹੀਨੇ ਬੀਤ ਗਏ ਸੀ ਅਤੇ ਇੱਕ ਦਿਨ ਬਹੁਤ ਤੇਜ਼ ਮੀਂਹ ਪੈ ਰਿਹਾ ਸੀ ਅਤੇ ਉਸ ਸਮੇਂ ਹੀ ਗਜ਼ਲ ਦਾ ਫੋਨ ਆਇਆ ਅਤੇ ਕਹਿਣ ਲੱਗੀ, ਅਲੀ ਮੈਨੂੰ ਮਿਲਣਾ ਚਾਹੁੰਦਾ ਹੈ, ਉਹ ਵਾਰ-ਵਾਰ ਜਿੱਦ ਕਰ ਰਿਹਾ ਹੈ। ਮਾਂ ਇਸ ਮੌਸਮ ਵਿੱਚ ਮੈਨੂੰ ਘਰੋਂ ਨਿਕਲਣ ਨਹੀਂ ਦੇਵੇਗੀ, ਤੂੰ ਆ ਜਾ। ਜਦੋਂ ਮੈਂ ਇਨਕਾਰ ਕੀਤਾ ਤਾਂ ਉਹ ਰੋਣ ਲੱਗੀ ਅਤੇ ਕਹਿਣ ਲੱਗੀ, ਜੇਕਰ ਮੈਂ ਨਾ ਗਈ ਤਾਂ ਅਲੀ ਮੇਰੇ ਨਾਲ ਗੱਲ ਨਹੀਂ ਕਰੇਗਾ, ਉਹ ਮੇਰੇ ਤੋਂ ਗੁੱਸਾ ਹੋ ਜਾਵੇਗਾ ਅਤੇ ਮੈਂ ਉਸ ਨੂੰ ਗੁੱਸੇ ਨਹੀਂ ਕਰ ਸਕਦੀ, ਪਲੀਜ਼ ਮੇਰੇ ਨਾਲ ਆ ਜਾਣਾ। ਅਤੇ ਫਿਰ ਗਜ਼ਲ ਦੇ ਹੰਝੂਆਂ ਨੇ ਮੈਨੂੰ ਮਜਬੂਰ ਕਰ ਦਿੱਤਾ ਅਤੇ ਮੈਂ ਉਸ ਦੇ ਕੋਲ ਪਹੁੰਚ ਗਿਆ। ਮਾਸੀ ਤੋਂ ਬਹੁਤ ਮੁਸ਼ਕਲ ਨਾਲ ਇਜਾਜ਼ਤ ਮਿਲੀ ਸੀ। ਫਿਰ ਮੈਂ ਗਜ਼ਾਲਾ ਨੂੰ ਸਕੂਟਰ ਤੇ ਬਿਠਾਇਆ ਤੇ ਉਸ ਜਗ੍ਹਾ ਤੇ ਪਹੁੰਚ ਗਿਆ ਜਿੱਥੇ ਅਲੀ ਨੇ ਉਸ ਨੂੰ ਬੁਲਾਇਆ ਸੀ। ਸ਼ਹਿਰ ਤੋਂ ਦੂਰ ਇੱਕ ਸੁੰਨਸਾਨ ਜਗ੍ਹਾ ਸੀ। ਜਦੋਂ ਗਜ਼ਾਲਾ ਸਕੂਟਰ ਤੋਂ ਉਤਰੀ ਤਾਂ ਉਸ ਨੂੰ ਦੇਖ ਕੇ ਮੈਂ ਖੁਦ ਬੇਹਾਲ ਹੋਣ ਲੱਗਿਆ। ਗਜ਼ਾਲਾ ਦਾ ਚਿੱਟੇ ਰੰਗ ਦਾ ਸੂਟ ਮੀਂਹ ਵਿੱਚ ਭਿੱਜ ਕੇ ਉਸ ਦੀ ਖੂਬਸੂਰਤੀ ਨੂੰ ਪੂਰੀ ਤਰ੍ਹਾਂ ਉਜਾਗਰ ਕਰ ਰਿਹਾ ਸੀ। ਉਸ ਦੇ ਸਰੀਰ ਦਾ ਹਰ ਹਿੱਸਾ ਸਪਸ਼ਟ ਨਜ਼ਰ ਆ ਰਿਹਾ ਸੀ ਅਤੇ ਫਿਰ ਉਹ ਭੱਜਦੀ ਹੋਈ ਅਲੀ ਦੇ ਕੋਲ ਪਹੁੰਚ ਗਈ। ਕੁਝ ਸਮੇਂ ਬਾਅਦ ਗਜ਼ਾਲਾ ਅਤੇ ਅਲੀ ਇੱਕ ਦੂਜੇ ਦੇ ਹੱਥਾਂ ਵਿੱਚ ਹੱਥ ਪਾਉਂਦੇ ਹੋਏ ਸੜਕ ਤੇ ਚੱਲ ਪਏ ਸੀ ਅਤੇ ਫਿਰ ਮੈਂ ਇੱਕ ਪਾਸੇ ਸਕੂਟਰ ਲਾ ਕੇ ਖੜ੍ਹਾ ਹੋ ਗਿਆ। ਮੀਂਹ ਬਹੁਤ ਤੇਜ਼ ਹੋ ਰਿਹਾ ਸੀ, ਇੰਨਾ ਤੇਜ਼ ਕਿ ਸਾਹਮਣੇ ਦਾ ਦ੍ਰਿਸ਼ ਧੁੰਦਲਾ ਨਜ਼ਰ ਆ ਰਿਹਾ ਸੀ, ਪਰ ਉਹਨਾਂ ਦੋਹਾਂ ਦੀ ਮੁਹੱਬਤ ਮੈਨੂੰ ਸਾਫ਼ ਦਿਸ ਰਹੀ ਸੀ। ਗਜ਼ਾਲਾ ਨੇ ਖੁਦ ਨੂੰ ਪੂਰੀ ਤਰ੍ਹਾਂ ਅਲੀ ਨੂੰ ਸੌਂਪ ਦਿੱਤਾ ਸੀ ਅਤੇ ਅਲੀ ਨੇ ਕੱਸ ਕੇ ਉਸ ਨੂੰ ਆਪਣੀਆਂ ਬਾਹਾਂ ਦੇ ਵਿੱਚ ਜਕੜ ਲਿਆ ਸੀ ਅਤੇ ਦੀਵਾਨਿਆਂ ਦੀ ਤਰ੍ਹਾਂ ਪਿਆਰ ਕਰ ਰਿਹਾ ਸੀ। ਇਸ ਦ੍ਰਿਸ਼ ਨੇ ਮੈਨੂੰ ਦੁਖੀ ਕੀਤਾ ਅਤੇ ਮੈਂ ਆਪਣੀਆਂ ਅੱਖਾਂ ਬੰਦ ਕਰ ਲਈਆਂ। ਮੇਰੇ ਹੰਝੂ ਮੀਂਹ ਨਾਲ ਵਹਿ ਗਏ ਸੀ। ਮੇਰਾ ਵੱਸ ਚੱਲਦਾ ਤਾਂ ਮੈਂ ਗਜ਼ਾਲਾ ਨੂੰ ਅਲੀ ਦੇ ਇੰਨਾ ਨੇੜੇ ਕਦੇ ਜਾਣ ਹੀ ਨਾ ਦਿੰਦਾ, ਪਰ ਮੇਰਾ ਵੱਸ ਹੀ ਤਾਂ ਨਹੀਂ ਚੱਲ ਰਿਹਾ ਸੀ। ਉਸੇ ਸਮੇਂ ਹੀ ਇੱਕ ਚੀਕ ਦੀ ਆਵਾਜ਼ ਕਾਰਨ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਸਾਹਮਣੇ ਦਾ ਨਜ਼ਾਰਾ ਬਦਲ ਗਿਆ ਸੀ। ਗਜ਼ਾਲਾ ਸੜਕ ਤੇ ਪਈ ਹੋਈ ਖੂਨ ਨਾਲ ਨਹਾ ਰਹੀ ਸੀ ਅਤੇ ਦੂਰ ਅਲੀ ਪਿਆ ਸੀ। ਮੀਂਹ ਕੁਝ ਘੱਟ ਹੋ ਗਿਆ ਸੀ। ਇੱਕ ਤੇਜ਼ ਗੱਡੀ ਉਹਨਾਂ ਦੋਹਾਂ ਨੂੰ ਟੱਕਰ ਮਾਰਦੀ ਹੋਈ ਚਲੀ ਗਈ ਸੀ। ਮੀਂਹ ਪੈਣ ਦੇ ਕਾਰਨ ਸਾਹਮਣੇ ਬਹੁਤ ਧੁੰਦਲਾ ਹੋ ਰਿਹਾ ਸੀ। ਸ਼ਾਇਦ ਆਉਣ ਵਾਲੀ ਗੱਡੀ ਨੂੰ ਅਲੀ ਅਤੇ ਗਜ਼ਲ ਦਿਖੇ ਹੀ ਨਹੀਂ ਸੀ। ਉਹ ਜਿੰਨੀ ਤੇਜ਼ ਆਈ ਸੀ, ਓਨੀ ਤੇਜ਼ ਹੀ ਚਲੀ ਗਈ ਸੀ, ਪਰ ਜਾਂਦੇ ਜਾਂਦੇ ਮੇਰੀ ਦੁਨੀਆ ਉਜਾੜ ਗਈ ਸੀ। ਮੈਂ ਜਿਵੇਂ ਕਿਵੇਂ ਅਲੀ ਅਤੇ ਗਜ਼ਾਲਾ ਨੂੰ ਹਸਪਤਾਲ ਲੈ ਕੇ ਆਇਆ। ਅਲੀ ਨੂੰ ਜ਼ਿਆਦਾ ਸੱਟ ਨਹੀਂ ਲੱਗੀ ਸੀ, ਪਰ ਗਜ਼ਾਲਾ ਦੀਆਂ ਦੋਹੇਂ ਲੱਤਾਂ ਇਸ ਹਾਦਸੇ ਵਿੱਚ ਟੁੱਟ ਗਈਆਂ ਸੀ। ਡਾਕਟਰ ਨੇ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਗਜ਼ਾਲਾ ਦੀਆਂ ਲੱਤਾਂ ਦੀ ਬਹੁਤ ਖਰਾਬ ਹਾਲਤ ਹੈ, ਸ਼ਾਇਦ ਹੀ ਉਹ ਆਪਣੀਆਂ ਲੱਤਾਂ ਤੇ ਚੱਲ ਸਕੇ। ਡਾਕਟਰ ਦੇ ਅਨੁਸਾਰ ਹੁਣ ਗਜ਼ਾਲਾ ਅਪਾਹਿਜ ਹੋ ਗਈ ਸੀ। ਇਹ ਖ਼ਬਰ ਮੇਰੇ ਅਤੇ ਗਜ਼ਾਲਾ ਦੇ ਘਰ ਵਾਲਿਆਂ ਲਈ ਕਿਸੇ ਕਿਆਮਤ ਤੋਂ ਘੱਟ ਨਹੀਂ ਸੀ। ਅਤੇ ਦੂਜੇ ਪਾਸੇ ਅਲੀ ਸੀ, ਜੋ ਆਪਣੀਆਂ ਸੱਟਾਂ ਤੇ ਮੱਲ੍ਹਮ ਪੱਟੀ ਕਰਵਾ ਕੇ ਵਾਪਸ ਚਲਾ ਗਿਆ ਸੀ ਅਤੇ ਜਾਂਦੇ-ਜਾਂਦੇ ਕਹਿ ਗਿਆ ਸੀ ਕਿ ਮੈਂ ਅਪਾਹਿਜ ਲੜਕੀ ਨਾਲ ਆਪਣੀ ਜ਼ਿੰਦਗੀ ਨਹੀਂ ਗੁਜ਼ਾਰ ਸਕਦਾ। ਉਹ ਗਜ਼ਾਲਾ ਨੂੰ ਹਮੇਸ਼ਾ-ਹਮੇਸ਼ਾ ਲਈ ਛੱਡ ਕੇ ਚਲਾ ਗਿਆ ਸੀ ਅਤੇ ਜਦੋਂ ਇਹ ਖ਼ਬਰ ਗਜ਼ਾਲਾ ਨੂੰ ਪਤਾ ਲੱਗੀ ਤਾਂ ਉਹ ਰੋ-ਰੋ ਕੇ ਬੇਹਾਲ ਹੋ ਗਈ ਸੀ। ਪਹਿਲਾਂ ਤਾਂ ਪੈਰਾਂ ਦੀਆਂ ਸੱਟਾਂ ਨੇ ਉਸ ਨੂੰ ਤੋੜ ਦਿੱਤਾ ਸੀ ਅਤੇ ਫਿਰ ਅਲੀ ਦੀ ਬੇਵਫ਼ਾਈ ਨੇ। ਅਲੀ ਦਾ ਪਿਆਰ ਬਸ ਇੱਥੋਂ ਤੱਕ ਹੀ ਸੀ। ਉਸ ਨੂੰ ਖੂਬਸੂਰਤ ਲੜਕੀ ਚਾਹੀਦੀ ਸੀ। ਗਜ਼ਾਲਾ ਦਾ ਅਧੂਰਾ ਵਜੂਦ ਉਸ ਨੂੰ ਕਬੂਲ ਨਹੀਂ ਸੀ। ਮੈਂ ਬੜੀ ਮੁਸ਼ਕਲ ਨਾਲ ਗਜ਼ਾਲਾ ਨੂੰ ਹੌਸਲਾ ਦਿੱਤਾ ਸੀ, ਪਰ ਉਸ ਦੀ ਹਾਲਤ ਸੰਭਲ ਹੀ ਨਹੀਂ ਰਹੀ ਸੀ। ਅਤੇ ਫਿਰ ਮੈਂ ਮੇਰੀ ਮਾਂ ਨੂੰ ਕਿਹਾ ਕਿ ਮੇਰਾ ਤੇ ਗਜ਼ਾਲਾ ਦਾ ਵਿਆਹ ਕਰ ਦਿਓ ਤਾਂ ਕਿ ਮੈਂ ਉਸ ਦੀ ਜ਼ਿੰਮੇਵਾਰੀ ਚੱਕ ਸਕਾਂ। ਗਜ਼ਾਲਾ ਨੇ ਪਿਆਰ ਭਰੀਆਂ ਨਜ਼ਰਾਂ ਨਾਲ ਮੇਰੇ ਵੱਲ ਦੇਖਿਆ ਅਤੇ ਫਿਰ ਬੜੇ ਸਾਦੇ ਢੰਗ ਨਾਲ ਮੇਰਾ ਤੇ ਗਜ਼ਾਲਾ ਦਾ ਵਿਆਹ ਹੋ ਗਿਆ। ਗਜ਼ਾਲਾ ਦਾ ਸਰੀਰ ਬਿਲਕੁਲ ਕੰਮ ਨਹੀਂ ਕਰ ਰਿਹਾ ਸੀ। ਬਸ ਮੇਰੇ ਕਹਿਣ ਤੇ ਉਸ ਨੇ ਮੇਰੇ ਨਾਲ ਵਿਆਹ ਕਰਵਾ ਲਿਆ ਸੀ। ਮੈਂ ਦਿਨ ਰਾਤ ਉਸ ਦਾ ਖਿਆਲ ਰੱਖਣ ਲੱਗਿਆ। ਜਿਵੇਂ ਹੀ ਉਹ ਹਸਪਤਾਲ ਤੋਂ ਡਿਸਚਾਰਜ ਹੋਈ, ਮੈਂ ਉਸ ਨੂੰ ਘਰ ਲੈ ਆਇਆ ਅਤੇ ਉਸ ਦੀ ਬਹੁਤ ਸੇਵਾ ਕੀਤੀ ਅਤੇ ਹੌਲੀ-ਹੌਲੀ ਉਸ ਨੂੰ ਆਪਣੇ ਪਿਆਰ ਨਾਲ ਠੀਕ ਕੀਤਾ। ਮੇਰੇ ਪਿਆਰ ਨੂੰ ਦੇਖ ਕੇ ਗਜ਼ਾਲਾ ਬਹੁਤ ਸ਼ਰਮਿੰਦਾ ਹੋਈ ਅਤੇ ਕਹਿੰਦੀ ਕਿ ਫਜ਼ਲ, ਮੈਂ ਬਹੁਤ ਸ਼ਰਮਿੰਦਾ ਹਾਂ।
ਮੈਂ ਹੀਰੇ ਨੂੰ ਛੱਡ ਕੇ ਪੱਥਰ ਨਾਲ ਆਪਣਾ ਸਿਰ ਭੰਨਿਆ ਸੀ। ਪਰ ਉਸ ਰਾਤ ਮੈਂ ਗਜ਼ਾਲਾ ਦੇ ਨੇੜੇ ਜਾਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੇ ਆਪਣੇ ਆਪ ਤੋਂ ਮੈਨੂੰ ਦੂਰ ਕਰ ਦਿੱਤਾ। ਮੈਨੂੰ ਇੱਕ ਜ਼ੋਰ ਦਾ ਝਟਕਾ ਲੱਗਿਆ ਸੀ। ਮੈਂ ਤਾਂ ਸਮਝਦਾ ਸੀ ਕਿ ਗਜ਼ਾਲਾ ਮੇਰੇ ਪਿਆਰ ਨੂੰ ਸਮਝ ਜਾਵੇਗੀ, ਪਰ ਉਸ ਨੇ ਆਪਣੇ ਨੇੜੇ ਆਉਣ ਤੋਂ ਮੈਨੂੰ ਰੋਕ ਦਿੱਤਾ ਸੀ। ਮੈਂ ਉਸ ਨੂੰ ਕਿਹਾ, ਗਜ਼ਾਲਾ, ਹੁਣ ਕਿਉਂ ਤੂੰ ਮੈਨੂੰ ਇੰਨੀ ਦੂਰ ਬਣਾ ਮੈਂ ਕਿਹਾ, ਗਜ਼ਾਲਾ, ਹੁਣ ਕਿਉਂ ਤੂੰ ਮੇਰੇ ਤੋਂ ਇੰਨੀ ਦੂਰੀ ਬਣਾ ਰਹੀ ਹੈ? ਮੈਂ ਸਭ ਕੁਝ ਜਾਣਦੇ ਹੋਏ ਤੈਨੂੰ ਅਪਣਾਇਆ ਹੈ। ਮੈਂ ਤੈਨੂੰ ਆਪਣਾ ਪਿਆਰ ਦੇਣਾ ਚਾਹੁੰਦਾ ਹਾਂ, ਤੇਰੇ ਨਾਲ ਆਪਣੀ ਖੁਸ਼ਹਾਲ ਜ਼ਿੰਦਗੀ ਗੁਜ਼ਾਰਨੀ ਚਾਹੁੰਦਾ ਹਾਂ। ਫੇਰ ਕਿਉਂ ਮੈਨੂੰ ਇਨਕਾਰ ਕਰ ਰਹੀ ਹੈ ਤੂੰ? ਮੇਰੀ ਇਸ ਗੱਲ ਤੇ ਗਜ਼ਾਲਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਕਹਿਣ ਲੱਗੀ, ਫੈਜ਼ਲ, ਮੈਂ ਤੇਰੇ ਪਿਆਰ ਦੇ ਲਾਇਕ ਨਹੀਂ ਹਾਂ। ਮੈਂ ਦਲਦਲ ਵਿੱਚ ਫਸ ਗਈ ਸੀ। ਉਸ ਦਲਦਲ ਦਾ ਚਿੱਕੜ ਮੇਰੇ ਬਦਨ ਤੇ ਲੱਗਿਆ ਹੋਇਆ ਹੈ। ਮੈਂ ਲੱਖ ਉਸ ਚਿੱਕੜ ਨੂੰ ਸਾਫ਼ ਕਰ ਲਵਾਂ, ਪਰ ਉਹ ਦਾਗ ਮੇਰੇ ਜਿਸਮ ਤੋਂ ਜਾਂਦੇ ਹੀ ਨਹੀਂ ਹਨ। ਮੈਨੂੰ ਥੋੜ੍ਹਾ ਸਮਾਂ ਦੇ ਇਸ ਰਿਸ਼ਤੇ ਨੂੰ ਸਵੀਕਾਰ ਕਰਨ ਲਈ, ਹੋ ਸਕਦਾ ਹੈ ਮੇਰਾ ਦਿਲ ਇਸ ਰਿਸ਼ਤੇ ਲਈ ਰਾਜ਼ੀ ਹੋ ਜਾਵੇ। ਗਜ਼ਾਲਾ ਦੀਆਂ ਗੱਲਾਂ ਨੂੰ ਸੁਣ ਕੇ ਮੇਰੇ ਦਿਲ ਨੂੰ ਸਕੂਨ ਮਿਲਿਆ ਸੀ। ਮੈਂ ਗਜ਼ਾਲਾ ਨੂੰ ਆਪਣੀਆਂ ਬਾਹਾਂ ਵਿੱਚ ਭਰ ਲਿਆ ਤੇ ਕਿਹਾ, ਗਜ਼ਾਲਾ, ਭੁੱਲ ਜਾ ਉਹ ਪਲ। ਮੇਰਾ ਪਿਆਰ ਤੇਰੇ ਸਰੀਰ ਤੇ ਲੱਗੇ ਹੋਏ ਸਾਰੇ ਦਾਗ ਸਾਫ਼ ਕਰ ਦੇਵੇਗਾ। ਮੈਂ ਸੱਚੇ ਦਿਲ ਨਾਲ ਤੈਨੂੰ ਅਪਣਾ ਰਿਹਾ ਹਾਂ। ਗਜ਼ਾਲਾ ਦੀਆਂ ਅੱਖਾਂ ਵਿੱਚ ਆਏ ਹੋਏ ਹੰਝੂ ਮੈਂ ਸਾਫ਼ ਕੀਤੇ ਤੇ ਪਿਆਰ ਨਾਲ ਉਸ ਨੂੰ ਆਪਣੇ ਸੀਨੇ ਨਾਲ ਲਾ ਲਿਆ। ਉਸ ਨੂੰ ਵੀ ਕੋਈ ਇਤਰਾਜ਼ ਨਹੀਂ ਸੀ। ਉਸ ਰਾਤ ਅਸੀਂ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕੀਤੀ। ਮੇਰੀ ਮੁਹੱਬਤ ਨੂੰ ਪਾ ਕੇ ਗਜ਼ਾਲਾ ਫਿਰ ਤੋਂ ਜਿਉਣ ਦੇ ਸੁਪਨੇ ਦੇਖ ਰਹੀ ਸੀ। ਇਹ ਮੇਰਾ ਪਿਆਰ ਹੀ ਸੀ ਕਿ ਹੌਲੀ-ਹੌਲੀ ਗਜ਼ਾਲਾ ਵਿਸਾਖੀਆਂ ਦੇ ਸਹਾਰੇ ਚੱਲਣ ਲੱਗੀ ਸੀ। ਇਸ ਬਦਲਾਵ ਤੇ ਡਾਕਟਰ ਵੀ ਹੈਰਾਨ ਸੀ। ਇੱਕ ਦਿਨ ਉਹ ਮੇਰੇ ਗਲ ਲੱਗ ਕੇ ਬਹੁਤ ਰੋਈ। ਉਸ ਨੂੰ ਹਜੇ ਤੱਕ ਯਕੀਨ ਨਹੀਂ ਆ ਰਿਹਾ ਸੀ ਕਿ ਮੈਂ ਉਸ ਨੂੰ ਇੰਨਾ ਪਿਆਰ ਕਰਦਾ ਹਾਂ। ਮੇਰਾ ਪਿਆਰ ਪਾ ਕੇ ਉਹ ਕਹਿਣ ਲੱਗੀ ਕਿ ਸ਼ਾਇਦ ਮੈਂ ਕੋਈ ਚੰਗੇ ਕਰਮ ਕੀਤੇ ਹੋਣਗੇ ਜੋ ਭਗਵਾਨ ਨੇ ਮੈਨੂੰ ਤੇਰੇ ਵਰਗਾ ਹਮਸਫਰ ਦਿੱਤਾ ਹੈ। ਮੈਂ ਵੀ ਉਸ ਨਾਲ ਵਾਅਦਾ ਕੀਤਾ ਕਿ ਮੈਂ ਉਸ ਨੂੰ ਕਦੇ ਵੀ ਕੋਈ ਤਕਲੀਫ ਨਹੀਂ ਪਹੁੰਚਾਵਾਂਗਾ। ਉਸ ਨੇ ਮੇਰੇ ਪਿਆਰ ਨੂੰ ਦਿਲ ਤੋਂ ਕਬੂਲ ਕਰ ਲਿਆ ਸੀ। ਮੈਂ ਆਪਣੇ ਪਿਆਰ ਅਤੇ ਪਾ ਲਿਆ ਸੀ ਅਤੇ ਫਿਰ ਵਿਆਹ ਵਿੱਚ ਤਾਂ ਇੰਨੀ ਤਾਕਤ ਹੁੰਦੀ ਹੈ ਕਿ ਦੋ ਦਿਲਾਂ ਵਿੱਚ ਆਪਣੇ ਆਪ ਹੀ ਪਿਆਰ ਹੋ ਜਾਂਦਾ ਹੈ। ਸਮੇਂ ਦੇ ਨਾਲ ਗਜ਼ਲ ਨੂੰ ਵੀ ਮੇਰੇ ਨਾਲ ਪਿਆਰ ਹੋ ਗਿਆ ਸੀ। ਹੁਣ ਉਹ ਦੋਨੇ ਪੈਰਾਂ ਤੋਂ ਮਜਬੂਰ ਤਾਂ ਸੀ, ਪਰ ਫੇਰ ਵੀ ਉਹ ਵਿਸਾਖੀਆਂ ਦੇ ਸਹਾਰੇ ਤੁਰਦੀ ਆ। ਪਰ ਮੇਰੇ ਲਈ ਉਹ ਮੇਰੇ ਦਿਲ ਦੀ ਮਲਿਕਾ ਹੈ। ਮੈਂ ਚਾਹੁੰਦਾ ਤਾਂ ਉਸ ਦਾ ਅਤੀਤ ਉਸ ਦੇ ਮੂੰਹ ਤੇ ਮਾਰ ਕੇ ਉਸ ਨੂੰ ਛੱਡ ਸਕਦਾ ਸੀ, ਪਰ ਜੋ ਲੋਕ ਸੱਚਾ ਪਿਆਰ ਕਰਦੇ ਹਨ, ਉਹ ਲੋਕ ਕਦੇ ਵੀ ਆਪਣੇ ਪਿਆਰ ਨੂੰ ਇਕੱਲਾ ਨਹੀਂ ਛੱਡਦੇ।
ਅਤੇ ਫਿਰ ਇਸ ਹਾਲਤ ਵਿੱਚ ਤਾਂ ਮੈਂ ਕਦੇ ਵੀ ਗਜ਼ਲ ਨੂੰ ਛੱਡ ਹੀ ਨਹੀਂ ਸਕਦਾ ਸੀ। ਮੈਂ ਗਜ਼ਲ ਨੂੰ ਕਦੇ ਵੀ ਇਹ ਅਹਿਸਾਸ ਨਹੀਂ ਹੋਣ ਦਿੱਤਾ ਸੀ ਕਿ ਉਹ ਮੇਰੇ ਸਾਹਮਣੇ ਇੱਕ ਗੈਰ ਮਰਦ ਦੀਆਂ ਬਾਹਾਂ ਵਿੱਚ ਰਹਿੰਦੀ ਸੀ। ਮੈਂ ਇਹ ਵੀ ਜਾਣਦਾ ਸੀ ਕਿ ਉਸ ਨੇ ਹੋਟਲ ਵਿੱਚ ਅਲੀ ਦੇ ਨਾਲ ਕਿਹੜਾ ਰਿਸ਼ਤਾ ਬਣਾਇਆ ਸੀ, ਪਰ ਹੁਣ ਮੈਂ ਉਸ ਨੂੰ ਉਹ ਸਭ ਯਾਦ ਦਿਵਾ ਕੇ ਦੁਖੀ ਕਰਨਾ ਨਹੀਂ ਚਾਹੁੰਦਾ ਸੀ, ਕਿਉਂਕਿ ਹੁਣ ਮੈਂ ਉਸ ਨੂੰ ਪਿਆਰ ਕਰਦਾ ਸੀ, ਸੱਚਾ ਪਿਆਰ, ਅਤੇ ਉਸ ਪਿਆਰ ਵਿੱਚ ਬਰਾਬਰੀ ਹੁੰਦੀ ਹੈ ਅਤੇ ਮੈਂ ਉਸ ਨੂੰ ਬਰਾਬਰੀ ਦਾ ਦਰਜਾ ਹੀ ਦੇਣਾ ਚਾਹੁੰਦਾ ਸੀ। ਉਹ ਕਦੇ-ਕਦੇ ਖੁਦ ਮੇਰੇ ਤੋਂ ਆਪਣੀਆਂ ਗਲਤੀਆਂ ਲਈ ਮਾਫ਼ੀ ਵੀ ਮੰਗਦੀ ਹੈ, ਪਰ ਮੈਂ ਉਸ ਨੂੰ ਸਖਤੀ ਨਾਲ ਕਹਿ ਦਿੱਤਾ ਹੈ ਕਿ ਹੁਣ ਬੀਤਿਆ ਹੋਇਆ ਕੱਲ੍ਹ ਨਾ ਦੁਹਰਾਓ। ਦੋਸਤੋ, ਤੁਸੀਂ ਹੀ ਦੱਸੋ ਕਿ ਮੈਂ ਗਜ਼ਲ ਨੂੰ ਅਪਣਾ ਕੇ ਸਹੀ ਕੀਤਾ ਜਾਂ ਗਲਤ? ਮੈਂ ਸਮਝਦਾ ਹਾਂ ਕਿ ਸੱਚਾ ਪਿਆਰ ਕਰਨ ਵਾਲੇ ਮੇਰੇ ਵਰਗੇ ਹੀ ਹੁੰਦੇ ਹਨ, ਜਾਂ ਫਿਰ ਮੇਰੀ ਗਜ਼ਲ ਲਈ ਮੁਹੱਬਤ ਦੁਨੀਆ ਤੋਂ ਹਟ ਕੇ ਸੀ। ਦੋਸਤੋ, ਇਹ ਸੀ ਗਜ਼ਲ ਅਤੇ ਫਜ਼ਲ ਦੀ ਪਿਆਰ ਭਰੀ ਲਵ ਸਟੋਰੀ। ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਆਪਣੇ ਦੋਸਤਾਂ ਨਾਲ ਸ਼ੇਅਰ ਕਰਨਾ ਅਤੇ ਹਰ ਰੋਜ਼ ਇਸ ਤਰ੍ਹਾਂ ਦੀਆਂ ਰੋਮਾਂਟਿਕ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।